ਨਾਲੇ ਜਿਵੇਂ ਹੁਣ ਗਰਮੀਆਂ ਦਾ ਸੀਜ਼ਨ ਆ ਨਾ, ਗਰਮੀਆਂ ਸ਼ੁਰੂ ਹੋ ਗਈਆਂ, ਇਹਨਾਂ ਦੀ ਗਰਮੀਆਂ ਦੀ ਕੀ ਖੁਰਾਕ ਹੁੰਦੀ ਆ ਬਈ, ਉਹਦੇ ਬਾਰੇ ਦੱਸੀ।
ਬਾਈ ਗਰਮੀ, ਹਾਂਜੀ ਵੀਰੇ, ਗਰਮੀਆਂ ਦੀ ਬਾਈ ਆਪਾਂ ਸਪੈਸ਼ਲ ਇਹਨਾਂ ਨੂੰ ਡਾਈਟ ਸਵੇਰੇ ਦੇ ਰਹੇ ਹਾਂ। ਹੁਣ ਫੀਡ ਫੂਡ ਸਾਰਾ ਕੁਝ ਬੰਦ ਆ।
ਹੂੰ
ਆਪਾਂ ਸਵੇਰੇ ਇੱਕ ਟਾਈਮ ਆ ਵੀ ਉਹ ਠੰਡੇ ਹੁੰਦੇ ਆ, ਇਹਨਾਂ ਨੂੰ ਗਰਮੀ ਦੇ ਵਿੱਚ ਦਿੱਕਤ ਨਹੀਂ ਦਿੰਦੇ।
ਹੂੰ
ਉਹ ਵਿੱਚ ਲੋਕ ਨਾ ਮਸ਼ੀਨ ਲਾ ਕੇ ਮੁੰਨ ਕੇ ਬਾਈ ਕਹਿ ਦਿੰਦੇ ਆ ਸਾਡੀਆਂ ਬਰੀਕ ਨੇ।
ਹਾਂ
ਆਪਾਂ ਵੀਡੀਓ ਵੀ ਦੇਖੀ ਆ, ਨਾ ਕਾਹਨੂੰ ਲੈਣਾ ਹੁਣ, ਪਰ ਆਹ ਅਸਲ ਬਰੀਕ ਬਾਈ ਆਪਣੀਆਂ ਨੇ ਜੈਨੂਅਨ, ਜਿਹੜੀਆਂ ਨੈਚੁਰਲ ਨੇ।
ਹੂੰ
ਆਹ ਦੇਖ ਲਓ ਗਾਹਾਂ ਇਹਨਾਂ ਦੀਆਂ ਪੱਠਾਂ, ਇਹਨਾਂ ਦੇ ਕੋਈ ਪੱਟਾਂ ਤੇ ਮਸ਼ੀਨ ਨਹੀਂ ਲਾਈ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹੂੰ ਹੂੰ
ਇਹ ਨੈਚੁਰਲੀ ਕੱਲੀ ਆਪਾਂ ਜਿਹੜੀ ਮੁੰਨਣੀ ਆ ਪੂੰਛ ਮੁੰਨਣੀ ਆ, ਹੋਰ ਕੋਈ ਵੀ ਵਾਲ ਅੰਗ ਦਾ ਵਾਲ ਇਹਨਾਂ ਦਾ ਅਸੀਂ ਲਾਉਣਾ ਨਹੀਂ ਹੈਗਾ।
ਕੱਲੀ ਪੂਛ ਮੁੰਨਦੇ ਆ। ਇਹਨਾਂ ਦੀ ਲੈਂਥ ਵੀ ਹੋਊ ਬਾਈ ਵੀਹ ਤੋਂ ਪਾਰ ਹੋਊ।
ਆਰਾਮ ਨਾਲ ਆਰਾਮ ਨਾਲ ਬਾਈ, ਕੰਨ ਬਹੁਤ ਲੰਮੇ ਆ ਇਹਦੇ।
ਹੂੰ
ਨੈਕਸਟ ਟਾਈਮ ਤਿਆਰ ਕਰਾਂਗੇ ਹੁਣ।
ਅੱਛਾ, ਇਹ ਰੱਖਿਆ ਵਾ।
ਹਾਂ, ਆਹ ਦੇਖ ਹੁਣ ਇਹ ਇਹ ਕੇਰਾਂ ਇਹਨਾਂ ਤੇ ਜੱਤ ਆਉਂਦੀ ਹੁੰਦੀ ਆ, ਆਹ ਮੂਹਰੋਂ ਸਾਫ਼ ਹੁੰਦਾ ਹੁੰਦਾ, ਇਹਨੇ ਹੌਲੀ ਹੌਲੀ ਆ ਸਾਰੀ ਜੱਤ ਝਾੜ ਦੇਣੀ।
ਹੂੰ
ਇਹ ਬੇਬੀ ਕੋਟ ਕੱਟਿਆਂ ਦੇ ਵੀ ਆਉਂਦੀ ਆ ਆਪਣੇ ਕਾਫ ਦੇ।
ਝਾੜ ਦੇਣੇ ਨਾ। ਤੇ ਬਾਈ ਫਿਰ ਇਹ ਚ ਕੀ ਕੁਆਲਿਟੀ ਦੇਖੀ ਤੁਸੀਂ ਇਹੀ ਜੀ?
ਦੇਖੋ ਬਾਈ ਬੱਚਾ, ਇਹਦੀ ਮਾਂ ਬਹੁਤ ਚੰਗੀ ਆ। ਜਿਹੜੀ ਤਰਤਾਲੀ ਇੰਚ ਵਾਲੀ ਬੱਕਰੀ ਦਿਖਾਈ ਆਪਾਂ, ਮਾਂ ਵੱਲੋਂ ਉਹਦੀ ਧੀ ਆ ਇਹ।
ਹਾਂ ਦੋਸਤੋ, ਅੱਜ ਤੁਹਾਨੂੰ ਇੱਕ ਬੱਕਰੀ ਪਾਲਕ ਬਾਈ ਨਾਲ ਮਿਲਾਉਂਦੇ ਆ। ਖੇਤਾਂ ਦੇ ਵਿੱਚ ਬੱਕਰੀਆਂ ਚਾਰੀ ਜਾਂਦੇ ਨੇ, ਆ ਦਰਖਤ ਦੀ ਛਾਂ ਥੱਲੇ ਬਹਾਈਆਂ ਹੋਈਆਂ ਨੇ। ਹੁਣ ਦੁਪਹਿਰ ਦਾ ਟਾਈਮ ਹੋ ਗਿਆ ਤੇ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਇਹਨਾਂ ਦੀ ਦੇਖਭਾਲ ਕਿਵੇਂ ਹੁੰਦੀ ਆ ਤੇ ਖਾਦ ਖੁਰਾਕ ਕੀ ਆ, ਇਹਨਾਂ ਦੀਆਂ ਕਿੰਨੀਆਂ ਬੱਕਰੀਆਂ ਨੇ ਤੇ ਕਿੰਨੇ ਬਰੀਡਰ ਫਾਰਮ ਦੇ ਵਿੱਚ ਰੱਖੇ ਹੋਏ ਨੇ। ਤੇ ਬਾਈ ਕਾਲਾ ਖੜਾ ਆਪਣੇ ਨਾਲ, ਪਿੰਡ ਹੈਗਾ ਗੋਸਲ ਤੇ ਜ਼ਿਲ੍ਹਾ ਲੁਧਿਆਣਾ ਬਾਈ, ਜ਼ਿਲ੍ਹਾ ਲੁਧਿਆਣਾ।
ਹਾਂਜੀ ਵੀਰੇ, ਜ਼ਿਲ੍ਹਾ
ਬਾਈ ਕਾਲੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, Valaiti TV ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਾਲੇ ਹੁਣ ਦੁਪਹਿਰਾ ਹੋ ਗਿਆ, ਫਿਰ ਸਾਵੇਂ ਬਹਾਲੀਆਂ ਇਹ ਬੱਕਰੀਆਂ।
ਹਾਂਜੀ ਵੀਰੇ, ਇਸ ਵੇਲੇ ਮੰਨ ਲਾ ਵੀ ਦੋ ਤੋਂ ਢਾਈ ਦੇ ਵਿੱਚ, ਫਿਰ ਇਹ ਤਿੰਨ ਚਾਰ ਵਜੇ ਤੱਕ ਬੈਠੀਆਂ ਰਹਿੰਦੀਆਂ ਬੱਕਰੀਆਂ ਸ਼ਾਮੇ।
ਹੂੰ ਸਾਵੇਂ, ਠੀਕ ਹੈ।
ਹਾਂਜੀ,
ਤੇ ਕਿੰਨੇ ਬੰਦੇ ਸਾਂਭਦੇ ਬਾਈ, ਕਿੰਨੀਆਂ ਬੱਕਰੀਆਂ ਨੇ?
ਅਸੀਂ ਤਿੰਨ ਜਾਣੇ ਹੁੰਨੇ ਆ ਵੀਰੇ। ਹੁਣ ਤਾਂ ਵਿਚਾਰਾ ਕਈ ਦਿਨ ਹੋ ਗਏ ਇਕੱਲਾ ਹੀ ਆਪਣੇ ਕੰਮ ਜਿਹਾ ਸੀਗਾ ਕੁਛ, ਤੇ ਉੱਧਰ ਸੀਗੇ ਬੀਜੀ ਅਸੀਂ, ਤੇ ਹੁਣ ਇਕੱਲਾ ਹੀ ਹੁੰਦਾ।
ਅੱਛਾ। ਹੂੰ ਹੂੰ
ਵੈਸੇ ਅਸੀਂ ਤਿੰਨੇ ਜਾਣੇ ਹੁੰਨੇ ਆ ਜੀ।
ਕਿੰਨੀਆਂ ਬੱਕਰੀਆਂ ਨੇ ਬਾਈ?
ਆਪਣੇ ਕੋਲ ਛੋਟੇ ਵੱਡੇ ਨਾਗ ਹੈਗੇ ਸੌ ਸਵਾ ਸੌ ਨਾਗ।
ਸੌ ਸਵਾ ਸੌ ਨਗ ਹੈਗਾ ਤੇ ਬਾਈਆਂ ਕੋਲੇ।
ਬਾਬਾ ਮਾਹੀ ਗਈ ਉਧਰ। ਹਾਂਜੀ,
ਇਹਦੇ ਵਿੱਚ ਬਰੀਡਿੰਗ ਵਾਲੀਆਂ ਬੱਕਰੀਆਂ ਕਿੰਨੀਆਂ ਨੇ ਕਿ ਸਾਰੀਆਂ ਬਾਈ ਆਪਣੇ ਘਰ ਦੀਆਂ ਨੇ?
ਨਹੀਂ ਸਾਰੀਆਂ ਬਾਈ ਆਪਣੇ ਘਰ ਦੀਆਂ ਬੱਕਰੀਆਂ, ਕੋਈ ਆਪਣੀਆਂ ਬਾਹਰੋਂ ਨਹੀਂ ਲਈਆਂ ਹੋਈਆਂ, ਸਾਰੀਆਂ ਘਰ ਦੀਆਂ ਬੱਕਰੀਆਂ ਨੇ।
ਅੱਛਾ ਠੀਕ ਹੈ। ਹੂੰ
ਤੇ ਕੁਛ ਵੱਡੀਆਂ ਨੇ, ਕੁਛ ਨਾਲ ਪੱਠਾਂ ਰਲੀ ਜਾਂਦੀਆਂ ਨੇ, ਵੱਡੀਆਂ ਬੱਕਰੀਆਂ ਸੇਲ ਕਰ ਦਿੰਦੇ ਆ।
ਹੂੰ
ਕੁਛ ਕੁ ਡੈਡ ਡੁੱਡ ਵੀ ਹੋ ਜਾਂਦੀਆਂ ਨੇ ਬਾਈ, ਜਿਹੜੀਆਂ ਜਿੰਨਾ ਜ਼ਿਆਦਾ ਉਮਰ ਹੋ ਜਾਂਦੀ ਆ।
ਅੱਛਾ ਠੀਕ ਹੈ।
ਹਾਂਜੀ,
ਤੇ ਬਰੀਡਰ ਕਿੰਨੇ ਰੱਖੇ ਨੇ ਬਾਈ ਫਿਰ ਇੰਨੇ ਮਾਲ ਦੇ ਵਿੱਚ, ਸਵਾ ਸੌ ਬੱਕਰੀ ਦੇ ਵਿੱਚ?
ਬਰੀਡਰ ਬਾਈ ਇਸ ਸਮੇਂ ਆਪਣੇ ਕੋਲ ਚਾਰ ਵੱਡੇ ਬਰੀਡਰ ਆ ਤੇ ਦੋ ਬਰੀਡਰ ਆ ਜਿਹੜੇ ਕਰੀਬ ਸਾਲ ਸਵਾ ਸਾਲ ਦੇ ਹੋ ਗਏ ਆ।
ਹੂੰ
ਛੇ ਬਰੀਡਰ ਆ ਟੋਟਲ ਆਪਣੇ ਕੋਲ।
ਅੱਛਾ, ਛੇ ਨੇ ਬਾਈ।
ਹਾਂਜੀ,
ਛੇ ਬਰੀਡਰ ਰੱਖਣ ਦਾ ਕੀ ਮਤਲਬ ਆਪਣਾ ਵੀ ਫਾਰਮ ਦੇ ਵਿੱਚ ਛੇ ਬਰੀਡਰ ਰੱਖਿਆ ਤੁਸੀਂ?
ਕਾਰਨ ਬਾਈ ਇਦਾਂ ਹੀ ਆ ਵੀ ਛੇ ਬਰੀਡਰ ਰੱਖਣ ਦਾ, ਇੱਕ ਤਾਂ ਮਤਲਬ ਜਿਹੜੀਆਂ ਇੱਕ ਬਰੀਡਰ ਦੀਆਂ, ਫਰਜ਼ ਕਰ ਲਓ ਸੁਲਤਾਨ ਬੱਕਰਾ ਆਪਣੇ ਕੋਲੇ, ਸੁਲਤਾਨ ਦੀ ਜਿਹੜੀ ਮਾਂ ਤੇ ਇੱਕ ਮਿੰਟ ਮੈਂ ਹਾਂ, ਸੁਲਤਾਨ ਦੀ ਜਿਹੜੀ ਹੁਣ ਮਾਂ ਵਾ ਜਾਂ ਸਕੀ ਭੈਣ ਆ, ਉਹ ਆਪਾਂ ਇਸ ਬੱਕਰੇ ਤੋਂ ਕ੍ਰਾਸ ਨਹੀਂ ਕਰਵਾਉਣੀ, ਤੇ ਉਹ ਆਪਾਂ ਅਲੱਗ ਤੋਂ ਹੋਰ ਬੱਕਰੇ ਤੋਂ ਕਰਾਵਾਂਗੇ।
ਹੂੰ ਫੜ ਕੇ ਹੂੰ ਲੈ ਆ ਨਾਲ ਹੀ ਚੱਲਦੇ ਹਾਂ, ਉੱਥੇ ਹੀ ਚੱਲਦੇ ਹਾਂ। ਹੂੰ ਹੂੰ ਅੱਛਾ।
ਜਿਵੇਂ ਆਪਣੇ ਕੋਲ ਦੁੱਲਾ ਹੋ ਗਿਆ ਜਾਂ ਬੋ ਹੋ ਗਿਆ ਹਨਾ, ਤੇ ਜਾਂ ਇੱਕ ਮੋਦੀ ਹੋ ਗਿਆ, ਉਸ ਨਾਲ ਕਿ ਇਨ ਆਪਾਂ ਇਨ ਬਰੀਡਿੰਗ ਤੋਂ ਵੀ ਬਚਣਾ ਤੇ ਲਾਈਨ ਬਰੀਡਿੰਗ ਤੇ ਕੰਮ ਕਰਨਾ, ਤੇ ਇਸ ਲਈ ਆਪਾਂ ਨੂੰ ਤਿੰਨ ਤੋਂ ਚਾਰ ਬਰੀਡਰ ਆਪਣੇ ਕੋਲੇ ਰੱਖਣੇ ਪੈਣੇ ਆ।
ਹੂੰ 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 ਅੱਛਾ। ਹੂੰ ਠੀਕ ਹੈ।
ਇੱਕ ਸਾਲ ਇਦਾਂ ਵੀ ਕਰ ਸਕਦੇ ਆ ਵੀ ਇੱਕ ਸਾਲ ਆਪਾਂ ਆਹ ਬਰੀਡਰ ਯੂਜ਼ ਕਰ ਲਿਆ, ਦੂਜੇ ਸਾਲ ਦੂਜਾ ਬਰੀਡਰ ਯੂਜ਼ ਕਰ ਲਿਆ, ਇਸ ਤਰੀਕੇ ਨਾਲ।
ਹੂੰ ਠੀਕ ਹੈ। ਹੈਗੇ ਆਪਣੇ ਮਾਲ ਦੇ ਵਿੱਚ ਹੀ ਨੇ।
ਹੈ ਮਾਜ ਲਾਈਨ ਬਰੀਡਿੰਗ ਆ, ਪਿੱਛੋਂ ਇਹਨਾਂ ਦੀ ਬਲੱਡ ਲਾਈਨ ਇੱਕੋ ਹੀ ਆ, ਇੱਕੋ ਮਤਲਬ ਹੈਗੇ ਪਿਓ ਦੇ ਬੱਚੇ ਆ, ਪਰ ਆਪਾਂ ਥੋੜਾ ਜਿਹਾ ਸੁਧਾਰ ਕਰ ਲਿਆ ਸੀ ਚਾਰ ਪੰਜ ਸਾਲਾਂ ਦੇ ਵਿੱਚੋਂ, ਆਪਾਂ ਅਲੱਗ-ਅਲੱਗ ਮਾਵਾਂ ਦੇ ਜਿਹੜੇ ਬਰੀਡਰ ਰੱਖੇ ਆ ਤੇ ਹੈ ਚੰਗੀਆਂ ਲਾਈਨ।
ਠੀਕ ਹੈ। ਹੂੰ ਠੀਕ ਹੈ। ਇੱਥੇ ਮਾਲ ਦੇ ਵਿੱਚ ਕਿੰਨੇ ਬਰੀਡਰ ਨੇ ਹੁਣ?
ਇਸ ਟਾਈਮ ਆ ਬਾਈ ਆਪਣੇ ਕੋਲ ਇੱਕ ਆਹ ਵੱਡਾ ਬਰੀਡਰ ਆ ਤੇ ਦੋ ਜਿਹੜੇ ਹੁਣ ਦੋ ਦੋ ਦੰਦ ਕਰੀਬ ਹੋ ਗਏ ਹੋਣੇ ਆ, ਸਾਲ ਸਵਾ ਸਾਲ ਦੇ ਬਰੀਡਰ ਹੋ ਗਏ, ਉਹ ਬੱਚੇ ਹੈਗੇ ਆ।
ਹੂੰ ਉਹ ਨੇ ਤੇ ਬਾਕੀ ਘਰੇ ਫਾਰਮ ਦੇ ਵਿੱਚ।
ਬਾਕੀ ਸਾਰੇ ਫਾਰਮ ਤੇ ਆ।
ਠੀਕ ਆ, ਉਹ ਫਾਰਮ ਦੇ ਵਿੱਚ ਹੀ ਰੱਖਦੇ ਹੋ?
ਉਹ ਫਾਰਮ ਦੇ ਵਿੱਚ ਫਿਰ ਭਿੜਦੇ ਆ ਵੀਰੇ, ਜਦੋਂ ਬਾਹਰ ਇੱਕ ਅੱਧੀ ਬੱਕਰੀ ਹੀਟ ਦੇ ਵਿੱਚ ਆਈ ਹੁੰਦੀ ਆ, ਫਿਰ ਇਹ ਸਿੰਗ ਸੁੰਗ ਤੜਾਈ ਜਾਂਦੇ ਆ।
ਹੂੰ ਹੂੰ
ਇਹ ਇਕੱਲਾ ਸਿਆਣਾ, ਇਹ ਇਕੱਲਾ ਇਦਾਂ ਬੋਲਦਾ ਨਹੀਂ ਹੈਗਾ।
ਹੂੰ ਤੇ ਜਿਵੇਂ ਬਾਈ ਫਿਰ ਇੰਨੀਆਂ ਬੱਕਰੀਆਂ ਨੇ, ਤਿੰਨ ਜਾਣੇ ਸਾਂਭ ਲੈਣੇ ਪੂਰੇ ਵਧੀਆ?
ਹਾਂਜੀ ਵੀਰੇ, ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਬਾਈ।
ਠੀਕ ਹੈ, ਕੋਈ ਦਿੱਕਤ ਨਹੀਂ ਆਉਂਦੀ?
ਇਹ ਆਪ ਹੀ ਬੜੀਆਂ ਸਿਆਣੀਆਂ ਨੇ ਬਾਈ ਬੱਕਰੀਆਂ, ਹੋਰ ਵੀ ਭਰਾਵਾਂ ਦੀਆਂ
ਹੂੰ ਪਰ ਇਹ ਛੋਟੀਆਂ ਹੁੰਦੀਆਂ, ਜਿਵੇਂ ਹੁਣ ਆ ਬੱਚੇ ਨੇ ਬਾਹਰ ਜਾਣ ਲੱਗ ਜਾਂਦੇ ਨੇ ਨਾ।
ਗਿੱਝੀਆਂ ਹੁੰਦੀਆਂ ਨੇ। ਮੰਨ ਲਓ ਜਦੋਂ ਇਹਨਾਂ ਨੂੰ ਪਤਾ ਵੀ ਆਹ ਟਾਈਮ ਅਸੀਂ ਚਰਨਾ ਵਾ ਤੇ ਆਹ ਟਾਈਮ ਸਾਡੇ ਬੈਠਣ ਦਾ ਵਾ, ਫਿਰ ਉਸ ਤਰੀਕੇ ਨਾਲ ਇਹ ਆਪਣੇ ਆਪ ਬਹਿ ਜਾਂਦੀਆਂ ਨੇ।
ਹੂੰ ਹੂੰ
ਜਿਵੇਂ ਹੁਣ ਤੁਸੀਂ ਆਮ ਦੇਖਿਆ ਵੀ ਆਹ ਬੱਕਰੀਆਂ ਹੁਣ ਬੈਠੀਆਂ ਨੇ, ਜਦੋਂ ਇਹਨਾਂ ਦਾ ਟਾਈਮ ਹੋ ਗਿਆ, ਮੰਨ ਲਓ ਸਾਢੇ ਤਿੰਨ ਤੋਂ ਚਾਰ ਵੱਜ ਗਏ, ਇਹਨਾਂ ਨੇ ਆਪਣੇ ਆਪ ਉੱਠ ਕੇ ਚਰਨ ਲੱਗ ਜਾਣਾ।
ਹੂੰ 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 ਠੀਕ ਹੈ।
ਹਾਂਜੀ,
ਹੁਣ ਇਹਨਾਂ ਨੂੰ ਬਾਹਰ ਕਦੋਂ ਕੱਢਿਆ ਸੀ ਬਈ ਆਪਾਂ ਫਾਰਮ ਚੋਂ?
ਆਪਾਂ ਕਰੀਬ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਬਾਈ ਆਪਣੇ ਬੱਕਰੀਆਂ ਜਿਹੜੀਆਂ ਫਾਰਮ ਤੋਂ ਬਾਹਰ ਆ ਜਾਂਦੀਆਂ, ਮੋਸਟਲੀ ਗਿਆਰਾਂ ਸਾਢੇ ਗਿਆਰਾਂ ਵਜੇ ਆ ਹੀ ਜਾਂਦੀਆਂ ਡੇਲੀ।
ਅੱਛਾ। ਹੂੰ ਇਹ ਤੋਂ ਬਾਅਦ ਬਾਹਰ ਚਾਰ ਕੇ ਸ਼ਾਮ ਨੂੰ ਕਿੰਨੇ ਵਜੇ ਲੈ ਜਾਓਗੇ?
ਉਸ ਤੋਂ ਬਾਅਦ ਮਤਲਬ ਬਾਹਰ ਚਰ ਕੇ ਇੱਕ ਦੋ ਘੰਟੇ ਦੋ ਢਾਈ ਦੇ ਵਜੇ ਕਰੀਬ ਬਹਿ ਜਾਂਦੀਆਂ ਨੇ ਸ਼ਾਮ ਨੂੰ, ਤੇ ਸ਼ਾਮ ਨੂੰ ਆਪਣੇ ਘਰੇ ਵਾਪਸੀ ਇਹਨਾਂ ਦੀ ਛੇ ਤੇ ਸਾਢੇ ਛੇ ਵਜੇ ਦੇ ਵਿੱਚ ਹੁੰਦੀ ਆ ਬਾਈ।
ਹੂੰ ਹੂੰ ਠੀਕ ਹੈ। ਤੇ ਬਈ ਆਪਾਂ ਨਾਲ ਦੇ ਨਾਲ ਕੋਈ ਬੱਕਰੀਆਂ ਵੀ ਦਿਖਾਉਂਦੇ ਆ ਤੇ ਹਨਾ ਗੱਲ ਕਰਦੇ ਆ ਵੀ ਇਹਨਾਂ ਨੂੰ ਖੁਰਾਕ ਦੇ ਵਿੱਚ ਕੀ ਦਿੰਦੇ ਹੋ ਬਈ ਕਾਲੇ?
ਹਾਂਜੀ,
ਜਿਵੇਂ ਹੁਣ ਗਰਮੀਆਂ ਦਾ ਸੀਜ਼ਨ ਆ ਹਨਾ, ਗਰਮੀਆਂ ਸ਼ੁਰੂ ਹੋ ਗਈਆਂ, ਤੇ ਵੀ ਇਹਨਾਂ ਦੀ ਗਰਮੀਆਂ ਦੀ ਕੀ ਖੁਰਾਕ ਹੁੰਦੀ ਆ ਬਈ, ਉਹਦੇ ਬਾਰੇ ਦੱਸੀ।
ਹੁਣ ਬਾਈ ਗਰਮੀ, ਹਾਂਜੀ ਵੀਰੇ, ਗਰਮੀਆਂ ਦੀ ਬਾਈ ਆਇਆ ਹੁਣ ਸਾਰੇ ਜਿਹੜੇ ਬੱਕਰੀ ਪਾਲਕ ਭਰਾ ਬਾਹਰ ਚਾਰਦੇ ਨੇ ਬੱਕਰੀਆਂ, ਉਹ ਸਾਰੇ ਜਾਣਦੇ ਆ ਵੀ ਬਾਹਰ ਵੱਢ ਪਏ ਆ ਕਣਕਾਂ ਦੇ, ਉਹ ਚੱਲਦੇ ਆ ਤੇ ਨਾਲ ਬਰਸੀਮਾਂ ਦੇ ਵੱਢ ਉਹ ਆ।
ਹੂੰ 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 ਹੂੰ
ਤੇ ਆਪਾਂ ਸਪੈਸ਼ਲ ਇਹਨਾਂ ਨੂੰ ਡਾਈਟ ਸਵੇਰੇ ਦੇ ਰਹੇ ਹਾਂ, ਹੁਣ ਫੀਡ ਫੂਡ ਸਾਰਾ ਕੁਝ ਬੰਦ ਆ।
ਹੂੰ
ਆਪਾਂ ਸਵੇਰੇ ਇੱਕ ਟਾਈਮ ਇਹਨਾਂ ਨੂੰ ਤੁੱਕੇ ਪਾਈਦੇ ਆ ਬਾਈ। ਹੁਣ ਤੁੱਕੇ ਜਿਹੜੇ ਆਪਣੇ ਦੇਸੀ ਕਿੱਕਰਾਂ ਦੇ ਪਹਿਲਾਂ ਆਉਂਦੇ ਹੁੰਦੇ ਸੀ ਤੁੱਕੇ, ਆਪਣੇ ਹੁਣ ਬਹੁਤ ਘੱਟ ਆ ਇੱਧਰ ਦੇਖਣ।
ਤੁੱਕੇ ਉਹ ਫਿਰ ਕਿੱਥੋਂ ਮੰਗਾਏ ਤੁਸੀਂ?
ਆਪਾਂ ਹਿਮਾਚਲ ਚੋਂ ਬਾਈ ਤੁੱਕੇ ਪਾਈਦੇ ਆ ਵੀਰੇ।
ਅੱਛਾ, ਤੁੱਕੇ ਪਾਉਂਦੇ ਫਿਰ ਇਹਨਾਂ ਨੂੰ।
ਹਾਂ, ਉਹ ਇੱਕ ਤਾਂ ਆਇਆ ਵੀ ਉਹ ਠੰਡੇ ਹੁੰਦੇ ਆ, ਇਹਨਾਂ ਨੂੰ ਗਰਮੀ ਦੇ ਵਿੱਚ ਦਿੱਕਤ ਨਹੀਂ ਦਿੰਦੇ, ਉਹ ਧੌਂਸਣ ਨਹੀਂ ਦਿੰਦੇ।
ਹੂੰ ਹੂੰ
ਹੁਣ ਇਹਨਾਂ ਨੂੰ ਥੋੜਾ ਟਾਈਮ ਹੋਇਆ ਪਾਉਂਦਿਆਂ ਨੂੰ, ਜਿਹੜੇ ਆਪਣੇ ਬਰੀਡਰ ਆ ਆਹ ਦਿਨਾਂ ਦੇ ਵਿੱਚ ਧੌਂਸਣ ਲੱਗ ਜਾਂਦੇ ਨੇ।
ਹੂੰ ਹੂੰ
ਹੁਣ ਤੁਸੀਂ ਬੱਕਰੀਆਂ ਵੀ ਦੇਖੀਆਂ, ਬਹੁਤ ਜਿਹੜੇ ਚੰਗੇ ਤਰੀਕੇ ਨਾਲ ਖਾਂਦੇ ਆ ਉਹ ਧੌਂਸਣਗੀਆਂ ਨਹੀਂ, ਨਹੀਂ ਇਹ ਮੂੰਹ ਅੱਡ ਕੇ ਐ ਤਾਂਸਦੇ ਆ ਜਾਨਵਰ।
ਹੂੰ ਹਾਂ।
ਪਰ ਤੁੱਕਿਆਂ ਦਾ ਇੰਨਾ ਕਮਾਲ ਆ ਵੀ ਇਹ ਗਰਮੀ ਨਹੀਂ ਪੈਦਾ ਕਰਦੇ ਜਾਨਵਰਾਂ ਦੇ ਅੰਦਰ।
ਅੱਛਾ, ਵੀ ਤੁਸੀਂ ਤੁੱਕੇ ਪਾਉਂਦੇ ਹੋ। ਤੁੱਕੇ ਬਈ ਇੱਕ ਬੱਕਰੀ ਨੂੰ ਕਿੰਨੇ ਕੁ ਪੈ ਜਾਂਦੇ ਆ ਦਿਨ 'ਚ?
ਕਰੀਬ ਜੇ ਬਾਹਲੇ ਨਹੀਂ ਪਾਉਣੇ, ਅੱਧਾ ਕਿਲੋ ਨਹੀਂ ਪਾਉਣੇ ਤਾਂ ਪਾਈ ਆ ਵੀ ਬਾਈ ਆਪਾਂ ਪਾ ਦਈਏ ਤਾਂ ਤੁੱਕੇ ਵਾਧੂ ਆ, ਪਰ ਰੈਗੂਲਰ ਪੈਣ ਉਹਨਾਂ ਨੂੰ ਦੋ ਤੋਂ ਤਿੰਨ ਮਹੀਨੇ ਰੈਗੂਲਰ ਪੈਣ ਬੱਕਰੀਆਂ, ਗਰਮੀ ਗਰਮੀ ਪੈਣੇ ਆ ਬਾਈ ਇਹ।
ਹੂੰ ਡੇਲੀ ਪੈਣੇ ਕੱਲੀਆਂ ਗਰਮੀਆਂ ਗਰਮੀਆਂ ਬਈ? ਠੀਕ ਹੈ।
ਹਾਂਜੀ,
ਤੇ ਕੀ ਰੇਟ ਪੈ ਜਾਂਦੇ ਆ ਬਈ ਤੁੱਕੇ?
ਆਪਣੇ ਅਠਾਰਾਂ ਤੋਂ ਵੀਹ ਰੁਪਏ ਵੀਰੇ ਫੀਡ, ਸਾਰੀਆਂ ਫੀਡਾਂ ਨਾਲੋਂ ਸਸਤੀ।
ਅੱਛਾ, ਫੀਡ ਵਗੈਰਾ ਨਹੀਂ ਪਾਉਂਦੇ ਤੁਸੀਂ?
ਹੁਣ ਬਾਈ ਗਰਮੀ ਗਰਮੀ ਫੀਡ ਨਹੀਂ ਪਾਉਣੀ, ਕੁਛ ਵੀ ਨਹੀਂ ਪਾਉਣਾ।
ਕਣਕ ਵਗੈਰਾ ਕੁਝ ਵੀ ਨਹੀਂ?
ਕਣਕ ਬਾਈ ਬਾਹਰ ਖੇਤਾਂ ਦੇ ਵਿੱਚ ਚਰਦੇ ਆ ਤੇ ਹਰਾ ਪੱਠਾ ਖਾ ਲਈਦੇ ਆ, ਸਵੇਰੇ ਇੱਕ ਟਾਈਮ ਆਪਾਂ ਤੁੱਕੇ ਪਾ ਦਈਦੇ ਆ।
ਹੂੰ ਹੂੰ ਤੇ ਮੰਨ ਕੇ ਚੱਲੋ ਫਿਰ ਇਹਨਾਂ ਨੂੰ ਪਾਣੀ ਕਿਵੇਂ ਪਿਆਉਂਦੇ ਹੋ ਬਾਹਰ ਤੁਸੀਂ?
ਪਾਣੀ ਵੀਰੇ ਸਵੇਰੇ ਘੱਟੋ ਘੱਟ ਨਹੀਂ ਤਾਂ ਡੇਢ ਲੀਟਰ, ਡੇਢ ਸੌ ਲੀਟਰ ਆਪਾਂ ਪਾਣੀ ਸਵੇਰੇ ਪਿਲਾ ਦੇਣਾ ਇਹਨਾਂ ਨੂੰ, ਸ਼ੱਕਰ ਤੇ ਲੀਵਰ ਟੌਨਿਕ ਤੇ ਜਿਹੜਾ ਆਪਣਾ ਮਸਾਲਾ ਬਣਾਇਆ ਹੁੰਦਾ ਸਾਰਾ ਹੀ ਮਸਾਲਾ, ਹਾਂਜੀ, ਜਿਹੜਾ ਆਪਾਂ ਆਮ ਨਹੀਂ ਫਿਰਦੇ ਹੁੰਦੇ ਹੁਣ ਪਿੰਡਾਂ ਦੇ ਵਿੱਚ, ਹਾਂ ਹਾਂਜੀ, ਗੱਡੀ ਵਾਲੇ, ਉਹਨਾਂ ਦੇ ਮਸਾਲਾ ਬਣਾਇਆ ਹੋਇਆ, ਉਹ ਮਸਾਲਾ ਤੇ ਨੂਣ ਵਿੱਚ ਹੁੰਦਾ ਹੀ ਆ ਉਹਦੇ, ਤੇ ਲੀਵਰ ਟੌਨਿਕ ਤੇ ਸ਼ੱਕਰ।
ਹੂੰ। ਅੱਛਾ। ਹੂੰ ਹੂੰ। ਮਸਾਲਾ ਵੀ ਹੁੰਦਾ ਇਹ 'ਚ? ਹਾਂ, ਉਹ ਠੀਕ ਆ, ਉਹ ਗੱਡੀ ਵਾਲੇ ਹਨਾ। ਹੂੰ। ਪਾਣੀ ਦੇ। ਠੀਕ ਹੈ।
ਡੇਢ ਸੌ ਲੀਟਰ ਸਵੇਰੇ ਪਾਣੀ ਸਾਰੇ ਜਾਨਵਰਾਂ ਨੂੰ ਪਿਲਾ ਕੇ ਫਿਰ ਬਾਹਰ ਕੱਢਣਾ।
ਹੂੰ।
ਬਾਹਰ ਜਿੰਨਾ ਮਰਜ਼ੀ ਪਾਣੀ ਪੀ ਲੈਣ, ਉਹ ਵੀ ਇਹਨਾਂ ਦੀ ਹੈ। ਯਾਨੀ ਸਵੇਰੇ ਆਪਾਂ ਇੱਕ ਟਾਈਮ ਇਹਨਾਂ ਨੂੰ ਸ਼ੱਕਰ ਪਾ ਕੇ ਪਾਣੀ ਜ਼ਰੂਰ ਪਿਲਾਉਣਾ ਹੀ ਪਿਲਾਉਣਾ ਡੇਲੀ।
ਤੇ ਬਈ ਸ਼ਾਮ ਵੇਲੇ?
ਸ਼ਾਮ ਵੇਲੇ ਨਹੀਂ ਪਿਆਉਂਦੇ ਬਾਈ, ਨਾ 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 ਨਾ, ਜਮਾਂ ਹੀ ਨਹੀਂ ਬਾਈ।
ਉਦੋਂ ਜਮੇ ਨਹੀਂ, ਰਾਤ ਵੇਲੇ ਵੀ ਨਹੀਂ ਧਰਦੇ ਪਾਣੀ? ਉਹਦਾ ਕੀ ਕਾਰਨ ਹੁੰਦਾ ਬਈ?
ਕਾਰਨ ਬਾਈ ਮਤਲਬ ਬਜ਼ੁਰਗਾਂ ਤੋਂ ਹੀ ਸੁਣਿਆ, ਪਹਿਲਾਂ ਮੈਂ ਖੇਲ ਵੀ ਬਣਾ ਲਈ ਸੀ ਘਰੇ ਆਪਣੇ ਪਾਣੀ ਪਿਲਾਉਣ ਨੂੰ, ਬਜ਼ੁਰਗਾਂ ਤੋਂ ਮਿਲਿਆ ਕਿ ਉਹ ਕਈ ਵਾਰ ਨਾ ਰਾਤ ਨੂੰ, ਜਿਵੇਂ ਹੁਣ ਆਹ ਦਿਨਾਂ ਦੇ ਵਿੱਚ ਹੁਣ ਠੰਡ ਹੋ ਜਾਂਦੀ ਹੈ ਸ਼ਾਮ ਨੂੰ, ਦੇਖਿਆ ਆਪਾਂ ਮੀਂਹ ਮੂੰਹ ਜੀ ਹੋਈ ਆ, ਤੇਲ ਵਗੈਰਾ ਜੀ, ਤੇ ਫਿਰ ਇਹਨਾਂ ਨੂੰ ਨਜ਼ਲਾ, ਜਿਹਨੂੰ ਆਪਾਂ ਜ਼ੁਕਾਮ ਵੀ ਕਹਿੰਦੇ ਨੇ, ਜ਼ੁਕਾਮ ਦੀ ਪ੍ਰੋਬਲਮ ਆ ਜਾਂਦੀ ਹੈ ਜਾਨਵਰਾਂ ਨੂੰ ਸ਼ਾਮ ਨੂੰ।
ਹੂੰ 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 ਹੂੰ। ਠੀਕ ਆ ਵੀ ਸ਼ਾਮ ਨੂੰ ਪਾਣੀ ਨਹੀਂ ਧਰਨਾ ਚਾਹੀਦਾ।
ਹਾਂ, ਵਿੱਚ ਧਰਦੇ ਵੀ ਆ ਭਰਾ, ਮੈਂ ਇਹ ਨਹੀਂ ਕਹਿੰਦਾ, ਯਾਨੀ ਸਾਡੇ ਜਿਹੜੇ ਬਜ਼ੁਰਗ ਸੀ ਉਹ ਧਰਦੇ ਨਹੀਂ ਸੀ, ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜਾਨਵਰਾਂ ਨੂੰ ਪਾਣੀ ਨਹੀਂ ਸੀ ਦਿਖਾਉਂਦੇ, ਤੇ ਉਹੀ ਆਪਾਂ ਰੂਟੀਨ ਬਣਾਈ ਹੋਈ ਆਪਾਂ ਜਾਨਵਰਾਂ ਨੂੰ ਪਾਣੀ
ਹੂੰ। ਠੀਕ ਹੈ। ਬਸ ਇਹ ਜਿਵੇਂ ਹੁਣ ਘਰੇ ਜਾਣਗੀਆਂ ਤੇ ਜਾਂਦੀਆਂ ਪੀ ਲੈਣ ਬਸ, ਹਨਾ ਉਹ।
ਬਸ ਬਾਹਰ ਜਿੰਨਾ ਮਰਜ਼ੀ ਪੀ ਲੈਣ, ਜਦੋਂ ਘਰੇ ਆ ਕੇ ਆਪਾਂ ਇਹਨਾਂ ਨੂੰ ਸਪੈਸ਼ਲ ਪਾਣੀ ਨਹੀਂ ਧਰਨਾ।
ਹੂੰ
ਤੜਕੇ ਇਹਨਾਂ ਨੂੰ ਨੌ ਦਸ ਵਜੇ ਨੂੰ ਅਸੀਂ ਡੇਢ ਸੌ ਲੀਟਰ ਕਰੀਬ ਪਾਣੀ ਪਿਲਾ ਦੇਣਾ ਇਹਨਾਂ ਨੂੰ। ਇਹ ਹੁਣ ਕ੍ਰਾਸ ਹੋਈ ਹੋਈ ਆ ਤੇ ਲਗਭਗ ਦੋ ਢਾਈ ਮਹੀਨੇ ਦੀ ਕ੍ਰਾਸ। ਇਹ ਆਪਣਾ ਵੱਡਾ ਬੱਕਰਾ ਸੀ ਜਿਹੜਾ ਬਲੈਕ ਹੀ ਆ, ਤੇ ਉਹਦੀ ਡਾਟਰ ਆ ਬਾਈ, ਛੇ ਦੰਦ ਦਾ, ਕਰੀਬ ਚਾਲੀ ਪਲੱਸ ਇਹਦੀ ਹਾਈਟ ਆ।
ਹੂੰ। ਠੀਕ ਹੈ। ਹੂੰ।
ਆਪਾਂ ਇਹ ਨਹੀਂ ਕਹਿਣਾ ਹੁਣ ਕਾਫੀ ਭਰਾ ਵਿੱਚ ਨਾ ਹੁੰਦੀ ਚਾਲੀ ਦੀ ਆ, ਦੱਸੀ ਤਰਤਾਲੀ ਦੀ ਜਾਂਦੇ ਆ, ਆਪਣਾ ਉਹ ਕੰਮ ਨਹੀਂ।
ਸਹੀ ਗੱਲ ਆ। ਹੂੰ।
ਤੇ ਆਪਾਂ ਲੋਕਾਂ ਨੂੰ ਵੈਸੇ ਵੀਡੀਓ ਦੇਖ ਕੇ ਪਤਾ ਵੀ ਲੱਗ ਹੀ ਜਾਂਦਾ ਬਾਈ।
ਬਾਈ ਇੱਕ ਗੱਲ ਦੱਸ ਕਾਲੇ, ਜਿਵੇਂ ਇੰਨੀਆਂ ਬੱਕਰੀਆਂ ਨੇ ਨਾ, ਸਵਾ ਸੌ ਸੌ ਬੱਕਰੀ ਕਹਿੰਦੇ ਤੁਸੀਂ, ਵੀ ਇਹ ਚੋਂ ਐਂ ਪਤਾ ਲੱਗ ਜਾਂਦਾ ਵੀ ਆਹ ਇਹਦੀ ਧੀ ਆ, ਇਹਦੀ ਐ ਸੁਣ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂ ਵੀਰੇ, ਜਦੋਂ ਆਪਾਂ ਵਿੱਚ ਰਹਿੰਦੇ, ਹੁਣ ਆ ਛੋਟੇ ਆ, ਛੋਟਿਆਂ ਦਾ ਵੀ ਐਂ ਪਤਾ ਲੱਗ ਜਾਂਦਾ ਵੀ ਆਹ ਇਹਦੀ ਆ, ਜਮਾਂ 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 ਕੱਲੇ ਕੱਲੇ ਬੱਚੇ ਦਾ ਪਤਾ ਵੀ।
ਹੂੰ। ਹੁਣ ਜਿਵੇਂ ਆਹ ਬੱਚੇ ਨੇ, ਇਹਨਾਂ ਦਾ ਪਤਾ?
ਇਦੋਂ ਛੋਟੇ ਘਰੇ ਆ ਉਹਨਾਂ ਦਾ ਵੀ ਪਤਾ ਵੀ ਕਿਹੜਾ ਕਿਹੜੀ ਬੱਕਰੀ ਦਾ, ਕਿਹੜਾ ਕਿਹੜੇ ਬੱਕਰੇ ਦਾ।
ਅੱਛਾ, ਠੀਕ ਆ। ਤੇ ਟਾਈਮ ਟਾਈਮ ਦਾ ਵੀ ਪਤਾ ਵੀ ਕਿਹੜੀ ਕਦੋਂ ਸੂਈ ਸੀ?
ਹਾਂਜੀ ਹਾਂ ਵੀਰੇ, ਹਾਂ ਹਾਂ।
ਹੂੰ।
ਵੈਸੇ ਉਹ ਤਾਂ ਪਤਾ ਹੀ ਹੁੰਦਾ ਆਪਣੀ ਨੌਲੇਜ ਲਈ ਜਾਂ ਜਿਹੜਾ ਕਸਟਮਰ ਆਪਣਾ ਉਹਦੇ ਨੌਲੇਜ ਲਈ ਆਪਾਂ ਇੱਕ ਫੋਟੋ ਜਾਂ ਵੀਡੀਓ ਬਣਾਈ ਹੁੰਦੀ ਆ, ਜਦੋਂ ਕ੍ਰਾਸ ਹੁੰਦੀ ਹੈ ਬੱਕਰੀ ਉਦੋਂ ਵੀ ਤੇ ਜਦੋਂ ਸੂੰਦੀ ਹੈ ਬੱਕਰੀ ਉਦੋਂ ਵੀ।
ਅੱਛਾ। ਹੂੰ। ਉਦੋਂ ਵੀ।
ਵੈਸੇ ਆਪ ਨੂੰ ਤਾਂ ਪਤਾ ਹੀ ਹੁੰਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਰਿਕਾਰਡ ਬੁੱਕ ਬਣਾ ਰਹੇ ਹਾਂ, ਆ ਹੁਣ ਵੀ ਬਣਾ ਰਹੇ ਹਾਂ ਅਸੀਂ ਵੈਸੇ ਟਰਾਇਲ ਦੇ ਤੌਰ ਤੇ।
ਹੂੰ ਹੂੰ ਹੂੰ
ਜਿਹੜਾ ਬੱਚਾ ਸਾਡੇ ਫਾਰਮ ਤੋਂ ਜਾਊਗਾ ਉਹ ਫਾਰਮ ਦੀ ਵਿਦ ਡਿਟੇਲ, ਦਾਦਾ ਕਿਹੜਾ ਸੀ, ਦਾਦੀ ਕਿਹੜੀ ਸੀ, ਸਾਰੀ ਡਿਟੇਲ ਦੇ ਨਾਲ ਜਿਹੜਾ ਬੱਚਾ ਆਪਣੇ ਘਰੋਂ ਜਾਊਗਾ, ਇੱਕ ਸਰਟੀਫਿਕੇਟ ਦੇ ਨਾਲ ਬੱਚਾ ਆਪਾਂ ਸੇਲ ਕਰਾਂਗੇ।
ਹੂੰ ਹੂੰ। ਤੇ ਜਿਵੇਂ ਬਾਈ ਕਾਲੇ ਮੈਂ ਦੇਖਿਆ ਨਾ ਨਾ ਵਿੱਚ ਤੁਹਾਡੇ ਲਵੇ ਮੱਖੀ ਚੀਨੀਆਂ ਬੱਕਰੀਆਂ ਵੀ ਨੇ, ਜਿਵੇਂ ਆਹ ਖੜੀਆਂ ਨਾ ਨਾਗਰੀ ਤੇ ਭੂਰੀਆਂ ਨੇ ਵਿੱਚ, ਤੇ ਵਿੱਚ ਆਹ ਨੇ ਬਈ ਆਪਣੀਆਂ ਸ਼ੇਰੀਆਂ ਬੱਕਰੀਆਂ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਇਹ ਬਈ ਕਿਵੇਂ ਫਿਰ ਮਿਕਸ ਜੀਆਂ ਕਿਵੇਂ ਹੋ ਗਈਆਂ ਇਹ ਸਾਰੀਆਂ?
ਇਹ ਜ਼ਿਆਦਾਤਰ ਤਾਂ ਵੀਰੇ ਆਪਣੇ ਕੋਲੇ ਭੂਰੀਆਂ ਤੇ ਸ਼ੇਰੀਆਂ ਤੇ ਕਾਲੀਆਂ ਜਾਂ ਕਾਲੀਆਂ ਡੱਬੀਆਂ, ਇਹ ਤਾਂ ਆਪਣੇ ਕੋਲ ਪਹਿਲਾਂ ਤੋਂ ਹੀ ਰਹੀਆਂ ਨੇ, ਇਹਨਾਂ ਤੇ ਆਪਾਂ ਕੰਮ ਕਰਿਆ ਵਾ ਸ਼ੁਰੂ ਤੋਂ ਹੀ, ਚੰਗੀਆਂ ਰਹੀਆਂ ਆਪਣੀਆਂ ਜਿਹੜੀਆਂ ਇਹਨਾਂ ਦੀਆਂ ਡੱਬੀਆਂ ਵੀ ਜੇ ਗੱਲ ਕਰੀਏ ਬਾਹਲੀਆਂ ਵੱਡੀਆਂ ਵੱਡੀਆਂ, ਤਰਸੇਮ ਵਰਗਿਆਂ ਨੇ ਵੀਡੀਓ ਬਣਾਈਆਂ ਹੋਈਆਂ ਨੇ ਬਹੁਤ ਵੱਡੀਆਂ ਵੱਡੀਆਂ।
ਅੱਛਾ, ਠੀਕ ਹੈ। ਠੀਕ ਹੈ। ਹੂੰ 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 ਹੂੰ
ਤੇ ਜਿਹੜੀਆਂ ਨਾਗਰੀ ਆ, ਇਹ ਆਪਣਾ ਇੱਕ ਡਾਕਟਰ ਭੱਟੀ ਆ ਮੁੰਡਾ, ਉਹ ਬੱਕਰੀ ਮੁੱਲ ਲਿਆਇਆ ਸੀ, ਇਹ ਉਹਦੇ ਮਗਰ ਸੀ, ਇਹ ਉਹਦੀ ਬੱਕਰੀ ਆ, ਉਰੇ ਹੀ ਫਿਰਦੀ ਆ।
ਹੂੰ। ਅੱਛਾ, ਠੀਕ ਹੈ।
ਤੇ ਜਿਵੇਂ ਆਹ ਮੱਖੀ ਚੀਨੀ ਆ ਗਈਆਂ ਜਾਂ ਇੱਕ ਨਾਗਰੀ ਡੱਬੀ ਹੋਰ ਆਪਣੇ ਕੋਲੇ ਆ, ਉਹ ਆਪਾਂ ਇੱਕ ਬੱਕਰਾ ਲਿਆਂਦਾ ਸੀਗਾ ਵੀਰੇ, ਤੇ ਉਹ ਬੱਕਰਾ ਯੂਪੀ ਭੇਜਣਾ ਸੀਗਾ ਆਪਾਂ, ਤੇ ਉਹ ਤੋਂ ਦੋ ਬੱਕਰੀਆਂ ਕ੍ਰਾਸ ਹੋ ਗਈਆਂ ਸੀਗੀਆਂ।
ਹੂੰ। ਹਾਂ ਹਾਂ। ਹੂੰ। ਹੂੰ। ਅੱਛਾ।
ਘਰੇ ਆਪਣਾ ਫਾਰਮ ਦਾ ਕੰਮ ਚੱਲਦਾ ਸੀ ਤੇ ਉਹ ਤੋਂ ਦੋ ਬੱਕਰੀਆਂ ਕ੍ਰਾਸ ਹੋ ਗਈਆਂ ਸੀ, ਉਹਨਾਂ ਦੀਆਂ ਪੱਠਾਂ ਨੇ।
ਠੀਕ ਹੈ। ਹੂੰ।
ਬਾਕੀ ਜ਼ਿਆਦਾ ਆਪਣਾ ਮੇਨ ਫੋਕਸ ਬਲੈਕ ਤੇ ਜਿਹੜਾ ਭੂਰੇ ਤੇ ਹੀ ਆ।
ਪੂਰੇ ਤੇ ਹੈ।
ਹਾਂਜੀ ਵੀਰੇ।
ਠੀਕ ਹੈ। ਤੇ ਜਿੰਨੇ ਬਈ ਆਹ ਬੱਚੇ ਨੇ, ਇਹ ਕਿੰਨੀ ਕਿੰਨੀ ਏਜ ਦੇ ਹੋ ਗਏ?
ਆਹ ਬੱਚੇ ਵੀਰੇ ਕੋਈ ਢਾਈ ਮਹੀਨੇ ਦਾ, ਕੋਈ ਤਿੰਨ ਮਹੀਨੇ ਦਾ, ਕੋਈ ਚਾਰ ਚਾਰ ਮਹੀਨੇ ਦਾ ਤਾਂ ਕੋਈ ਨਹੀਂ, ਢਾਈ ਤੋਂ ਤਿੰਨ ਮਹੀਨਿਆਂ ਦੇ ਬੱਚੇ ਆ ਸਾਰੇ ਹੀ ਇਹ।
ਹੂੰ। ਅੱਛਾ। ਸਾਰੇ?
ਹਾਂਜੀ ਵੀਰੇ।
ਇਹ ਬਈ ਬੱਚਾ ਕਦੋਂ ਨਾਲ ਤੋਂ ਲੈ ਜਾਂਦੇ ਫਿਰ ਮਾਲ ਦੇ?
ਮਾਲ ਦੇਵੇ ਦੋ ਮਹੀਨੇ ਤੋਂ ਬਾਅਦ ਜਦੋਂ ਮਰਜ਼ੀ ਛੱਡ ਲਓ, ਜਦੋਂ ਖਾਣ ਪੀਣ ਲੱਗ ਜੇ ਘਰੇ, ਜਦੋਂ ਘਰੇ ਖਾਣ ਪੀਣ ਲੱਗ ਜਾਂਦਾ ਫਿਰ ਆਇਆ ਬਾਹਰ ਦੇਖਦੇ ਆ।
ਅੱਛਾ। ਹੂੰ।
ਹੁਣ ਆਪਾਂ ਵੀ ਦੇਖਿਆ ਜਾ ਕੇ ਬਈ ਸ਼ੈੱਡ ਥੱਲੇ ਸੇਕ ਮਾਰਦਾ, ਪੜਦਾ ਮਾਰਦੀ ਆ ਪੂਰੀ, ਬਾਹਰ ਇਹ ਆਰਾਮ ਨਾਲ ਬੈਠੇ ਆ।
ਹੂੰ। ਹੂੰ। ਹੁਣ ਇਹਨਾਂ ਨੇ ਦੁੱਧ ਛੱਡਤਾ ਬਈ?
ਨਹੀਂ ਪੀਂਦੇ ਆ ਬਾਈ।
ਨਾਲੇ ਬਾਹਰ ਚਰਦੇ ਹੈ।
ਹਾਂ, ਬਾਹਰ ਚਰਦੇ ਆ, ਨਾਲੇ ਦੁੱਧ ਪੀਂਦੇ ਆ।
ਠੀਕ ਹੈ।
ਦੁੱਧ ਬਸ ਮਹੀਨੇ ਤੱਕ ਬੰਦ ਕਰ ਦਾਂਗੇ ਬਾਈ ਇਹਨਾਂ ਦਾ, ਹੁਣ ਹੌਲੀ ਹੌਲੀ ਘਟਾਈ ਜਾਂਦੇ ਆ।
ਹੂੰ। ਹੁਣ ਘਟਾਈ ਜਾਂਦੇ ਹੈ।
ਹਾਂਜੀ ਵੀਰੇ।
ਠੀਕ ਹੈ। ਤੇ ਇਹ ਬਈ ਫਿਰ ਕ- ਆਪਦੇ ਪ- ਪਿਓਾਂ ਤੇ ਜਾਂਦੇ ਆ ਜਾਂ ਮਾਵਾਂ ਤੇ ਜਾਂਦੇ ਆ ਬੱਚੇ ਤੁਹਾਡੇ?
ਨਹੀਂ, ਜ਼ਿਆਦਾਤਰ ਬਾਈ ਦੋਨਾਂ ਦਾ ਹੀ ਰੋਲ ਹੁੰਦਾ ਇਹਦੇ 'ਚ।
ਹੂੰ।
ਜੇ ਮੰਨ ਲਾ ਵੀ ਬਿਊਟੀ ਬੰਨੀਓ ਪਿਓ ਤੇ ਚਲੇ ਜਾਂਦੀਆਂ ਨੇ, ਮਿਲਕ ਲਾਈਨ ਵੱਲੋਂ ਮਾਂ ਤੇ ਚਲੇ ਜਾਂਦੀਆਂ ਨੇ ਜ਼ਿਆਦਾਤਰ।
ਹੂੰ।
ਕੋਈ ਪੱਠ ਹੁੰਦੀ ਹੈ ਜਿਹੜੀ ਆਪਣੇ ਮਾਂ ਤੇ ਜ਼ਿਆਦਾਤਰ ਯਾਨੀ ਬੱਕਰੇ ਤੇ ਜਾਂਦੀਆਂ ਨੇ, ਮਿਲਕ ਵੱਲੋਂ ਜਿਹੜੀ ਆ ਮਾਂ ਤੇ ਚਲੇ ਜਾਂਦੀਆਂ ਨੇ।
ਅੱਛਾ। ਹੂੰ। ਠੀਕ ਹੈ।
ਹਾਂਜੀ।
ਤੇ ਬਈ ਪੱਠਾਂ ਦਿਖਾਈ ਹੁਣ ਜਿਵੇਂ
ਛੋਟੀਆਂ ਜਾਂ ਵੀਰੇ ਸਲੀਮ ਲਿਆਈ ਉਹ।
ਵੱਡੀਆਂ, ਜਿਵੇਂ ਆਹ ਖੜੀਆਂ ਨੇ ਬਈ।
ਹਾਂ ਲੈ ਵੀ ਵੀਰੇ, ਆ ਆਪਣਾ ਜਿਹੜਾ ਸੁਲਤਾਨ ਬੱਕਰਾ ਦਿਖਾਇਆ ਤੁਹਾਨੂੰ ਵੀਡੀਓ ਦੇ ਵਿੱਚ ਹੁਣੀ, ਇਹ ਉਹਦੀ ਪੱਠ ਆ ਤੇ ਫਰੈਸ਼ ਪੱਠ ਆ, ਕਰੀਬ ਹਾਂ ਦੋ ਦੰਦ ਹੋ ਗਈ ਆ।
ਹੂੰ ਹੂੰ ਹੂੰ। ਅੱਛਾ। ਅੱਛਾ, ਦੋ ਦੰਦ ਹੋ ਗਏ ਹੈ ਇਹ।
ਹਾਂ, ਦੋ ਦੰਦ ਹੋ ਗਈ ਆ ਵੀ, ਕੱਢੇ ਹੀ ਆ।
ਠੀਕ ਹੈ। ਦੋ ਦੰਦ ਕੱਢੇ ਨੇ ਹੈ।
ਕਰੀਬ ਸਾਰਿਆਂ ਨੂੰ ਪਤਾ ਹੀ ਆ ਬਾਈ, ਆਪਾਂ ਲੋਹੜੀ ਤੋਂ ਬਾਅਦ ਬੱਕਰੀਆਂ ਸਵਾਈ ਦੀਆਂ ਨੇ ਇੱਕ ਵਾਰ।
ਇੱਕ ਸੂਆ ਲੈਣੇ ਸਾਲ ਚ?
ਹਾਂ, ਇੱਕ ਸੂਆ ਲਈ। ਆਹ ਸਕੀਆਂ ਭੈਣਾਂ ਨੇ ਦੋਨੇ।
ਸਕੀਆਂ ਭੈਣਾਂ ਨੇ ਹੈਂ।
ਹਾਂ, ਸਕੀਆਂ ਭੈਣਾਂ ਨੇ ਦੋਨੇ ਇਹ, ਦੇਖ ਸਕਦੇ ਹੋ ਤੁਸੀਂ।
ਹੂੰ। ਇਹ ਉਹ ਫਿਰ ਭੂਰੀ ਬਾਗੀ ਕਾਲੀ ਹੋ ਗਈ।
ਇਹਦੀ ਮਾਂ ਭੂਰੀ ਆ ਬਾਈ।
ਅੱਛਾ।
ਹਾਂ, ਬੰਨਿਆ ਫੜਾਈ ਬੱਕਰੀ ਲਈ ਕੱਢ ਕੇ ਪਾਲੋ ਆ ਦੇ ਖੜੀ। ਤੇ ਇਹ ਇਹਦੀ ਮਾਂ ਭੂਰੀ ਆ ਤੇ ਇਹ ਬੱਕਰੇ ਕਾਲੇ ਦੀਆਂ ਨੇ।
ਹੂੰ।
ਇੱਕ ਹਾਂ, ਇੱਕ ਕਾਲੀ ਆ ਗਈ, ਇੱਕ ਭੂਰੀ ਆ ਗਈ।
ਇਹ ਬੱਕਰੇ ਕਾਲੇ ਦੀਆਂ ਨੇ। ਇੱਕ ਭੂਰੀ ਆ ਗਈ।
ਹਾਂ, ਆ ਇਹਨਾਂ ਦੀ ਮਾਂ।
ਦੋਨਾਂ ਦੀ ਬਾਗੀਆਂ ਨਾ?
ਇਧਰਲੇ ਪਾਸੇ ਹੋਇਆ ਬੰਨੇ, ਆ ਉਧਰਲੇ ਪਾਸੇ ਕਰ ਬੱਕਰੀ।
ਦੋਨਾਂ ਦੀ ਬਾਗੀਆਂ ਫਿਰ।
ਹਾਂ, ਆ ਆ ਗਈ, ਆ ਇਹਦੀ ਮਾਂ ਵਾ।
ਅੱਛਾ। ਇਹ ਹੈ।
ਹਾਂ, ਇਹਦੀ ਵੀ ਜਿਹੜੀ ਲੂਈ ਬਹੁਤ ਬਰੀਕ ਆ, ਦੇਖ ਸਕਦੇ ਹੋ ਤੁਸੀਂ ਵਿੱਚ ਨਾ।
ਹੂੰ, ਚਾਮੜੀ।
ਹਾਂ, ਵਿੱਚ ਲੋਕ ਨਾ ਮਸ਼ੀਨ ਲਾ ਕੇ ਮੁੰਨ ਕੇ ਬਾਈ ਕਹਿ ਦਿੰਦੇ ਆ ਸਾਡੀਆਂ ਬਰੀਕ ਨੇ।
ਹਾਂ।
ਆਪਾਂ ਵੀਡੀਓ ਵੀ ਦੇਖੀ ਆ, ਨਾ ਕਾਹਨੂੰ ਲੈਣਾ ਹੁਣ, ਪਰ ਆਹ ਅਸਲ ਬਰੀਕ ਬਾਈ ਆਪਣੀਆਂ ਨੇ ਜੈਨੂਅਨ, ਜਿਹੜੀਆਂ ਨੈਚੁਰਲ ਨੇ।
ਹੂੰ।
ਆਹ ਦੇਖ ਲਓ ਗਾਹਾਂ ਇਹਨਾਂ ਦੀਆਂ ਪੱਠਾਂ, ਇਹਨਾਂ ਦੇ ਕੋਈ ਪੱਟਾਂ ਤੇ ਮਸ਼ੀਨ ਨਹੀਂ ਲਾਈ, ਕੋਈ ਲੈਣਾ ਨਹੀਂ ਦੇਣਾ ਨਹੀਂ, ਇਹ ਨੈਚੁਰਲੀ ਕੱਲੀ ਆਪਾਂ ਜਿਹੜੀ ਮੁੰਨਣੀ ਆ ਪੂੰਛ ਮੁੰਨਣੀ ਆ, ਹੋਰ ਕੋਈ ਵੀ ਵਾਲ ਅੰਗ ਦਾ ਵਾਲ ਇਹਨਾਂ ਦਾ ਅਸੀਂ ਲਾਉਣਾ ਨਹੀਂ ਹੈਗਾ।
ਹੂੰ। ਹੂੰ। ਕੱਲੀ ਪੂਛ ਮਾਉਣੀ ਹੈ। ਹੂੰ।
ਹਾਂ, ਕਈ ਨਾ ਭਰਾ ਹੁਣ ਇੱਥੋਂ ਮੁੰਨ ਕੇ ਐਂ ਕਹਿ ਦਿੰਦੇ ਨੇ ਸਾਡੀਆਂ ਬੱਕਰੀਆਂ ਦੇ ਪੱਟਾਂ ਤੇ ਵਾਲ ਨਹੀਂ ਹੈਗੇ।
ਹੂੰ।
ਬਾਈ ਇਹ ਤਾਂ ਬਹੁਤ ਜ਼ਰੂਰੀ ਆ, ਪੱਟਾਂ ਤੇ ਵਾਲ ਹੋਣੇ ਬਹੁਤ ਜ਼ਰੂਰੀ ਆ।
ਹੂੰ।
ਹਾਂ,
ਇਹ ਵੀ ਇੱਕ ਉਹ ਹਿੱਸਾ ਹੀ ਆ ਗਿਆ।
ਹਿੱਸਾ ਬਾਈ ਹਿੱਸਾ ਹੁਣ ਵਿੱਚ ਨਹੀਂ ਆਉਂਦੇ ਬਾਈ, ਵਿੱਚ ਪੱਠਾਂ ਦੇ ਹੁਣ ਇਹਦੇ ਬਹੁਤ ਘੱਟ ਆ ਲੈ, ਇਹ ਕੁਦਰਤੀ ਆ, ਆਪਣਾ ਆਪਣਾ ਨੇਚਰ ਆ।
ਹੂੰ। ਹੂੰ ਹੂੰ।
ਹੁਣ ਆਹ ਪੱਠ ਦੇ ਬਹੁਤ ਘੱਟ ਆ ਵਾਲ, ਇਹ ਘੁੰਗਰੂ ਦੀ ਪੱਠ ਹਨਾ, ਇਹਦੇ ਘੱਟ ਆ।
ਹਾਂ, ਇਹਦੇ ਘੱਟ ਨੇ ਵਾਲ ਨਾ।
ਇਹ ਤਾਂ ਬਾਰੇ ਇੱਕ ਹਿੱਸਾ ਵਾ।
ਹੂੰ।
ਮੇਰੇ ਡੈਡੀ ਹੁਣੀ ਕਹਿੰਦੇ ਹੁੰਦੇ ਸੀਗੇ ਵੀ ਜੇ ਇਹ ਝੋਲੀ ਆ ਨਾ ਤਾਂ ਇਹ ਬੱਕਰੇ ਦੇ ਕੱਟਣੇ ਚਾਹੀਦੇ ਨੇ ਵਾਲ, ਨਾ ਕਿਸੇ ਪੱਠ ਦੇ।
ਹੂੰ। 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 ਹੂੰ।
ਤੇ ਆ ਵੀ ਕਰੀਬ ਪੱਠ ਜਿਹੜੀ ਆਪਣੀ ਆ ਦੋ ਦੰਦ ਹੋ ਗਈ ਆ। ਇਹ ਦੋਨੇ ਆ ਭੈਣਾਂ ਨੇ, ਆ ਦੇ ਆ ਹਾਂ ਹਾਂ ਇਹ ਦੋਨੇ ਭੈਣਾਂ ਨੇ ਵਿੱਚ।
ਅੱਛਾ ਭੈਣਾਂ ਨੇ ਆਹਾ। ਠੀਕ ਹੈ। ਆਹ ਕਿਵੇਂ ਬਾਈ ਦੁੱਧ ਦੁੱਧ ਲਾਹੀ ਖੜੀ ਆ?
ਇਹ ਬਾਈ ਨਾ ਹਜੇ ਕ੍ਰਾਸ ਹੋਈ ਆ।
ਹੂੰ
ਇਹ ਬਲੱਡ ਲਾਈਨ ਦਾ ਇੱਥੋਂ ਪਤਾ ਲੱਗ ਜਾਂਦਾ ਵੀ ਜਿਹੜੀਆਂ ਦੁੱਧ ਵਾਲੀਆਂ ਪੱਠਾਂ ਜਾਂ ਬੱਕਰੀਆਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਸੂਣ ਤੋਂ ਪਹਿਲਾਂ ਹੀ, ਮਤਲਬ ਕ੍ਰਾਸ ਹੋਣ ਤੋਂ ਪਹਿਲਾਂ ਵੀ ਆਪਾਂ ਦੁੱਧ ਦੇ ਸਕਦੇ, ਕੱਢ ਸਕਦੇ ਆ ਇਹਨਾਂ ਦਾ।
ਹੂੰ ਅੱਛਾ।
ਹੁਣ ਜਿਹੜੀਆਂ ਆਹ ਪੱਠ ਆ, ਇਹ ਤੁਸੀਂ ਦੇਖ ਸਕਦੇ ਹੋ, ਐਂ ਲੱਗਦਾ ਜਿਵੇਂ ਕ੍ਰਾਸ ਹੋਈ ਹੁੰਦੀ ਆ ਜਾਂ ਸੂਈ ਹੁੰਦੀ ਆ।
ਹੂੰ ਹੂੰ ਜਾਂ ਸੂਈ ਹੁੰਦੀ ਹੈ ਨਾ।
ਹਾਂ, ਪਰ ਇਹ ਹਜੇ ਤੱਕ ਕ੍ਰਾਸ ਵੀ ਨਹੀਂ ਹੋਈ।
ਹੂੰ ਲੈ ਵੀ ਇਹ ਹੁਣ ਇੱਧਰ ਨੂੰ ਫੇਰ ਚੱਲ ਪਿਆ ਬਈ ਕਾਲੇ।
ਹਾਂ ਬਾਈ, ਹੁਣ ਗੇੜਾ ਲਾ ਕੇ ਆਪਦੀ ਮਰਜ਼ੀ ਨਾਲ ਆ ਕੇ ਇੱਕ ਵਾਰ ਫੇਰ ਬਹਿ ਜਾਣਗੀਆਂ,
ਠੀਕ ਹੈ, ਜਿਵੇਂ ਉਹ ਗਾਈਆਂ ਵਾਲੇ ਫਾਰਮ ਚ ਹੁੰਦਾ ਨਾ ਵੀ ਖੁੱਲੀਆਂ ਨੇ, ਵੀ ਆਪਦੀ ਮਰਜ਼ੀ ਨਾਲ ਫਿਰਦੀਆਂ ਨੇ।
ਖੁੱਲੀਆਂ ਨੇ। ਹਾਂ, ਤੇ ਆ ਵਾਧਾ ਫੁੱਲਦਾ ਵੀਰੇ।
ਫਿਰ ਬਾਈ ਇਹਦੇ ਨਾਲ ਪਸ਼ੂ ਵੱਧਦਾ ਫੁੱਲਦਾ ਵੀ ਹੈ।
ਹਾਂ, ਆਪਣੀ ਮਰਜ਼ੀ ਦਾ ਖਾਣਾ ਯਾਰ। ਹੁਣ ਇਹਨਾਂ ਨੇ ਘੱਟ ਖਾ ਲੈਣ, ਵੱਧ ਖਾ ਲੈਣ, ਜਿਹਨੇ ਖਾਣਾ ਉਹ ਤੁਰ ਜਾਂਦੀਆਂ, ਜਿਹਨੇ ਬੈਠਣਾ ਉਰੇ ਬਹਿ ਜਾਂਦੀਆਂ ਨੇ।
ਹੂੰ ਇਹ ਪੂਰੀ ਪੱਠ ਹੈ।
ਹਾਂ, ਇਹ ਪੂਰੀ ਪੱਠ ਆਪਣੇ ਜਿਹੜਾ ਭੂਰਾ ਬੱਕਰਾ ਵੀਡੀਓ ਦੇ ਵਿੱਚ ਗਾਂ ਦਿਖਾਵਾਂਗੇ ਵੀਰੇ, ਵੱਡਾ ਭੂਰਾ, ਇਹ ਉਹਦੀ ਪੱਠ ਆ।
ਠੀਕ ਹੈ।
ਹਾਂ, ਇਹਦੀ ਵੀ ਸਕਿਨ ਦੇਖ ਲੈ ਤੂੰ, ਬਰੀਕ ਆ।
ਇਹਦੀ ਵੀ ਸਕਿਨ ਬਈ ਪਤਲੀ ਚਮੜੀ ਦੀਆਂ ਨੇ ਨਾ।
ਹਾਂ, ਤੇ ਆ ਆਪਣਾ ਜਿਹੜਾ ਮੋਦੀ ਬੱਕਰਾ ਸੀਗਾ, ਆ ਆਪਣਾ ਮੋਦੀ ਬੱਕਰਾ ਵੀਡੀਓ ਦੇ ਵਿੱਚ ਦਿਖਾਵਾਂਗੇ ਬਾਈ।
ਜਿਹੜਾ ਮੋਦੀ ਬੱਕਰਾ ਸੀ। ਹੂੰ ਹੂੰ
ਆ ਉਹਦਾ ਬਾਪ ਖੜਾ ਸੁਲਤਾਨ, ਤੇ ਆ ਉਹਦੀ ਪੱਠ ਆ। ਇਹ ਵੀ ਕਰੀਬ ਦੋ ਦੰਦ ਹੋ ਗਈ ਆ। ਹਾਈਟ ਲੈਂਥ ਇਹਦੀ ਵੀ ਦੇਖ ਸਕਦੇ ਹੋ ਤੁਸੀਂ ਬਰੀਕ।
ਹੂੰ
ਆਪਾਂ ਫੜਦੇ ਨਹੀਂ ਪੱਠਾਂ ਪੁੱਠਾਂ ਨੂੰ, ਤਾਂ ਵਾਲਾ ਧੱਕਾ ਕਰਦੇ ਆ।
ਆ ਬੱਕਰਾ ਬਈ।
ਤੇ ਇਹ ਬਾਈ ਆਪਣਾ ਜਿਹੜਾ ਸੁਲਤਾਨ ਦਾ ਵਾ ਬੱਚਾ, ਜਿਹੜਾ ਆਪਣਾ ਵੀਡੀਓ ਦੇ ਵਿੱਚ ਪਹਿਲਾਂ ਹੀ ਹੁਣੀ ਸਟਾਰਟਿੰਗ ਦੇ ਵਿੱਚ ਦਿਖਾਇਆ, ਹਾਂ ਉਹਦਾ ਬੱਚਾ।
ਅੱਛਾ। ਹੂੰ ਅੱਛਾ, ਉਹਦਾ ਬੱਚਾ ਇਹ
ਇਹ ਲਗਭਗ ਤਰਤਾਲੀ ਇੰਚ ਦੀ ਹਾਈਟ ਹੋ ਗਈ
ਆ।
ਵਿੱਚ ਭਰਾ ਕੰਨਾਂ ਨੂੰ ਕਹੀ ਜਾਂਦੇ ਰਹਿੰਦੇ ਨੇ ਵੀਰੇ,
ਆ।
ਹੂੰ
ਇਹਦੇ ਕੰਨ ਦੇਖ ਲੈ ਹੁਣ ਕਿੰਨੇ ਕਿੰਨੇ।
ਹੂੰ ਉਹਦੇ ਇਹਦੇ ਤਾਂ।
ਤੇ ਗਾਂ ਮੋਦੀ ਦਿਖਾਵਾਂਗੇ, ਉਹ ਵੀ ਇਹਦਾ ਹੀ ਆ ਬੱਚਾ ਸੁਲਤਾਨ।
ਅੱਛਾ, ਆਹ ਦੇਖੋ ਬਈ, ਇਹਦੇ ਕੰਨ ਦੇਖ ਲਓ ਤੇ ਇਹਦੇ ਪੁੱਤ ਦੇ ਕੰਨ ਦੇਖ ਲਓ ਹਨਾ।
ਹਾਂ ਬਾਈ, ਆਹ ਦੇਖ ਸਕਦੇ ਹੋ ਤੁਸੀਂ,
ਕਾਲੇ ਫੋਨ ਕਾਲੇ ਫੋਨ ਬੰਦ ਕਰੀ।
ਇਹ ਦੋ ਦੰਦ ਹਜੇ ਇਹਨੇ ਕੱਢੇ ਹੀ ਆ। ਗੈਸ ਕਰਦਾ ਕਿੰਨੇ ਕਿੰਨੀ ਕੁ ਹਾਈਟ ਹੋਊਗੀ ਇਹਦੀ ਤੇਰੇ ਹਿਸਾਬ ਨਾਲ?
ਇਹਦੇ ਹੋਊ ਬਈ ਚਾਲੀ ਦੇ ਕਰੀਬ ਹੋਊ।
ਤਰਤਾਲੀ ਇੰਚ ਫੀਤਾ ਲਾ ਲਾਂਗੇ ਜੇ ਕਹੇ।
ਤਰਤਾਲੀ ਇੰਚ ਫੀਤਾ ਲਾ ਕੇ ਬਾਈ ਵੀਡੀਓ ਪਾ ਦਾਂਗੇ ਇਹਦੀ।
ਤਰਤਾਲੀ ਇੰਚ। ਠੀਕ ਆ, ਮੈਂ ਚਾਲੀ ਕਹਿਤੀ ਬਸ ਫਿਰ ਉਹੀ।
ਤਰਤਾਲੀ ਇੰਚ ਬਾਈ ਇਹਦੇ ਦੋ ਦੰਦ ਤੋਂ ਮਤਲਬ ਹੈਗੀ ਆ।
ਦੋ ਦੰਦ ਹਜੇ ਕੱਢੇ ਹੀ ਨੇ
ਹੂੰ ਇਹਦੀ ਕਿੰਨੀ ਹੋ ਗਈ ਹੋਊ?
ਤੇ ਇਹ ਬਾਈ ਪੰਤਾਲੀ ਛਿਆਲੀ ਇੰਚ ਦਾ,
ਇਹਦੀ ਕੋਸ਼ਿਸ਼ ਆ ਸਾਡੀ।
ਪੰਤਾਲੀ ਛਿਆਲੀ।
ਪੰਤਾਲੀ ਇੰਚ ਦਾ। ਇਹਦਾ ਹੋਰ ਫੀਚਰ ਬਹੁਤ ਆ। ਇਹਦਾ ਮੱਥਾ ਦੇਖ ਤੂੰ ਕਿੰਨਾ ਚੌੜਾ, ਹਜੇ ਬੱਚਾ ਵਾ, ਇਹਨੇ ਹੋਰ ਵੀ ਜਿਹੜਾ ਕਰ ਜਾਣਾ।
ਹੂੰ
ਬਾਕੀ
ਕੰਨ ਕੰਨਾਂ ਦੀ ਲੈਂਥ ਵੀ ਹੋਊ ਬਾਈ ਵੀਹ ਤੋਂ ਪਾਰ ਹੋਊ।
ਆਰਾਮ ਨਾਲ ਆਰਾਮ ਨਾਲ ਬਾਈ, ਕੰਨ ਬਹੁਤ ਲੰਮੇ ਆ ਇਹਦੇ ਤੇ, ਪਰ ਇਹਦੇ ਪਿਓ ਦੇ ਘਾਟਾ ਵਿੱਚ ਕਹਿੰਦੇ ਯਾਰ ਇਹਦੇ ਕੰਨ ਘੱਟ ਆ।
ਹੂੰ
ਬਲੱਡ ਲਾਈਨ ਤੇ ਕੰਮ ਕਰਾਂਗੇ ਜਦੋਂ ਬਾਈ ਆਪਾਂ, ਅੱਗੇ ਜਿਹੜੇ ਕੰਨ ਆ ਹੀ ਜਾਂਦੇ ਆ।
ਹੂੰ
ਮੇਨ ਫੋਕਸ ਬਲੱਡ ਲਾਈਨ ਤੇ ਰੱਖਾਂਗੇ ਜੇ ਆਪਾਂ।
ਹੂੰ ਲੈ ਵੀ ਸਾਰੀਆਂ ਬੱਕਰੀਆਂ ਇੱਧਰ ਵਗ ਗਈਆਂ ਚਰਨ ਹਨਾ।
ਆਹ ਲਓ, ਆਹ ਕਰੀਬ ਸੱਤ ਅੱਠ ਮਹੀਨਿਆਂ ਦੀ ਪੱਠ।
ਇਹ ਸੱਤ ਅੱਠ ਮਹੀਨਿਆਂ ਦੀ।
ਹਾਂ, ਇਹ ਸੱਤ ਅੱਠ ਮਹੀਨੇ ਦੀ ਪੱਠ ਆ, ਖੀਰੀ ਪੱਠ ਆ ਜੀ।
ਹੂੰ ਖੀਰੀ ਹੈ।
ਤੇ ਇਹ ਆਪਣੇ ਘੁੰਗਰੂ ਦੀ ਪੱਠ, ਜਿਹੜਾ ਆਪਣਾ ਬੱਕਰਾ ਡੈੱਡ ਹੋ ਗਿਆ।
ਠੀਕ, ਘੁੰਗਰੂ ਦੀ ਹੈ। ਠੀਕ ਹੈ। ਤੇ ਆਹ ਬੱਕਰੀ ਬਈ ਇਹਦੇ ਪੈਰ ਬਹੁਤ ਮੋਟੇ ਆ ਨਾ, ਵੱਡੇ।
ਇਹਦੇ ਪੈਰ ਬਹੁਤ ਮੋਟੇ ਆ ਬਾਈ। ਕੁਛ ਇਹਦੇ ਪੈਰ ਨਾ ਹੁਣ ਬਣਾਉਣ ਵਾਲਾ, ਇਹਦੇ ਪੈਰ ਦੇ ਵਿੱਚ ਜ਼ਖਮ ਹੋ ਗਿਆ ਸੀਗਾ, ਤੇ ਉਹ ਜ਼ਖਮ ਦੇ ਕਰਕੇ ਅਸੀਂ ਬਾਕੀ ਚਾਰ ਪੈਰ ਬਣਾਏ ਨਹੀਂ ਤਿੰਨ ਇਹਦੇ ਵੀ।
ਅੱਛਾ। ਹੂੰ
ਕਈ ਵਾਰ ਨਾ ਜਾਨਵਰ ਦੇ ਪੈਰ ਕੱਚਾ ਲੈ ਜਾਂਦਾ ਨਾ, ਫਿਰ ਦਿੱਕਤ ਆਉਂਦੀ ਆ ਬਹੁਤ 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 ਬਾਈ।
ਹੱਡਾਂ ਦੀ ਮਜ਼ਬੂਤ ਆ ਨਾ ਪੈਰਾਂ ਦੀ ਪੂਰੇ। ਹਾਈਟ ਵੀ ਹੋਊ ਮੈਨੂੰ ਲੱਗਦਾ ਤਰਤਾਲੀ ਮੰਗ ਹੈਗੀ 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 ਬਈ।
ਇਹਦੀ ਤਰਤਾਲੀ ਇੰਚ ਹਾਈਟ ਆ ਵੀਰੇ। ਹਾਂ, ਇਹਦੀ ਤਰਤਾਲੀ ਇੰਚ ਆ।
ਕਿੰਨੀ ਉਮਰ ਹੋ ਗਈ ਇਹਦੀ?
ਇਹ ਬਾਈ ਦੂਜੀ ਵਾਰ ਸੂਈ ਆ, ਕਰੀਬ ਤਿੰਨ ਸਾਢੇ ਤਿੰਨ ਸਾਲ ਦੀ ਹੋ ਗਈ ਇਹਦੀ।
ਅੱਛਾ, ਸਾਢੇ ਤਿੰਨ ਸਾਲ ਦੀ ਹੈ।
ਹਾਂ
ਠੀਕ ਹੈ, ਪੁਰਾਣੀਆਂ ਬੱਕਰੀਆਂ ਚ ਲੱਗਦੀਆਂ ਹੈ ਬਾਈ।
ਹਾਂ, ਇਹਦੀ ਆਪਾਂ ਉਦੋਂ ਫਸਟ ਟਾਈਮ ਵੀਡੀਓ ਬਣਾਈ ਸੀ ਜਿਹੜੀ ਆਪਾਂ ਬਣਾਈ ਸੀ, ਤੇ ਇਹ ਦੂਜੀ ਵਾਰ ਸੂਈ ਹੈ।
ਹੂੰ
ਇਹ ਇਹਦੀ ਮਾਂ ਵੀ ਉਰੇ ਆਪਣੇ ਕੋਲ ਹੈਗੀ ਆ, ਤੇ ਪਿਓ ਇਹਦਾ ਮਤਲਬ ਆਪਣਾ ਜਿਹੜਾ ਵੱਡਾ ਬੱਕਰਾ ਸੀ ਬਲੈਕ ਹੀ ਆ, ਤੇ ਉਹ ਸੀਗਾ।
ਹੂੰ ਉਹ ਸੀਗਾ।
ਮਾਂ ਇਹਦੀ ਆਪਣੇ ਕੋਲ ਲਾਲ ਡੱਬੀ ਉਹ ਬੈਠੀ ਆ, ਇੱਕ ਮਿੰਟ ਲਿਆਉਣਾ ਮੈਂ।
ਅੱਛਾ, ਲਾਲ ਡੱਬੀ ਆ ਹੈ।
ਹਾਂ, ਇਹ ਮਾਂ ਇਹਦੀ।
ਠੀਕ ਹੈ। ਲਓ ਬਈ, ਪਹਿਲਾਂ ਇੱਥੇ ਬੱਕਰੀਆਂ ਬੈਠੀਆਂ ਸੀ, ਹੁਣ ਸਾਰੀਆਂ ਉਹ ਵਗ ਗਈਆਂ ਵਾਹਣ ਦੇ ਵਿੱਚ ਚਰਨ।
ਚਲੋ ਉੱਠ। ਆ ਇਹਦੀ ਮਾਂ ਬਾਈ, ਇਹ ਪੁਰਾਣੀ ਹੈ ਬੱਕਰੀ।
ਇਹ ਕਿੰਨੇ ਸੂਏ ਹੋਊ ਬਈ?
ਇਹ ਬਾਈ ਲਗਭਗ ਪੰਜਵੀਂ ਵਾਰ ਹੁਣ ਸੂਈ ਆ ਆਪਣੇ ਕੋਲੇ। ਇਹਦੇ ਬੱਚੇ ਘਰੇ ਆ, ਤੇ ਤਿੰਨ ਬੱਚੇ ਦਿੱਤੇ ਸੀ ਇਹਨੇ, ਇੱਕ ਡੈੱਡ ਹੋ ਗਿਆ, ਦੋ ਆਪਣੇ ਕੋਲੇ ਹੈਗੇ ਆ।
ਅੱਛਾ ਹੂੰ ਹਾਂ,
ਇਹ ਇਸੇ ਬੱਕਰੀ ਦੀ ਮਾਂ ਵਾ ਜਿਹੜੀ ਆਪਾਂ ਕਾਲੀ ਦਿਖਾਈ ਆ।
ਐਸੇ ਬੱਕਰੀ ਦੀ ਮਾਂ ਹੈ।
ਹਾਂਜੀ ਵੀਰੇ,
ਠੀਕ ਆ, ਆ ਬਈ ਕਾਲੇ, ਉਧਰ ਨੂੰ ਚੱਲਦੇ ਆਪਾਂ ਬੱਕਰੀਆਂ ਕੰਨੀ, ਉਹ ਸਾਰੀਆਂ ਉਧਰ ਨੂੰ ਜਾਈ ਜਾਂਦੀਆਂ ਨੇ ਹੁਣ।
ਹਾਂਜੀ ਵੀਰੇ, ਹਾਂਜੀ।
ਤੇ ਬਈ ਇਹ ਕਾਲੇ ਫਿਰ ਵਾਹਣ ਦੇ ਵਿੱਚੋਂ ਕੀ ਖਾਂਦੀਆਂ ਨੇ? ਹੁਣ ਤਾਂ ਕਣਕ ਵੀ ਮੈਨੂੰ ਲੱਗਦਾ ਹਨੇਰੀ ਆਈ ਸੀ, ਉੱਡ ਗਈ ਹੋਊ ਸਾਰੀ।
ਨਹੀਂ, ਇਹ ਦਾਣਾ ਦੇਖੋ ਬਾਈ, ਆ ਪਿਆ ਦਾਣਾ, ਇਹ ਦਾਣਾ ਚੁਗਦੀਆਂ ਨੇ।
ਹੂੰ, ਹੈਗਾ ਹੈ।
ਇਹਨਾਂ ਦਾ ਕੰਮ ਹੈਗਾ ਘੋੜਿਆਂ ਵਾਲਾ। ਜੇ ਤੂੰ ਫੋਕਸ ਕਰਕੇ ਦੇਖੇਂਗਾ, ਉਹਤੇ ਫੋਕਸ ਕਰ, ਜ਼ੂਮ ਕਰ ਉਹ ਤੇ ਦੇਖ, ਉਹ ਕੱਲਾ ਕੱਲਾ ਦਾਣਾ ਚੱਕ ਰਿਹਾ।
ਹਾਂ ਹੂੰ ਹੂੰ ਹੂੰ
ਆਹ ਦੇਖ ਤੂੰ, ਇਹ ਵੀ ਚੈੱਕ ਕਰ, ਕੱਲਾ ਕੱਲਾ ਦਾਣਾ ਚੱਕਣਾ ਇਹਨਾਂ ਨੇ, ਮਿੱਟੀ ਨਹੀਂ ਕੋਈ ਚੱਕਣੀ। ਉਹ ਦੇਖ ਕੱਲਾ ਕੱਲਾ ਦਾਣਾ ਜਿਹੜਾ ਚੁਗਣਾ ਇਹਨਾਂ ਨੇ।
ਅੱਛਾ, ਮਿੱਟੀ ਨਹੀਂ ਚੱਕਦੀਆਂ ਹੈਗੀਆਂ।
ਨਹੀਂ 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 ਨਹੀਂ, ਬਹੁਤ ਆ ਬਾਈ, ਕਈ ਵਾਰ ਕੁਦਰਤੀ ਊਂ ਚਲੇ ਜਾਂਦੀ ਆ ਮਿੱਟੀ ਇਹਨਾਂ ਦੇ ਮੂੰਹ 'ਚ, ਪਰ ਕੱਲਾ ਕੱਲਾ ਦਾਣਾ ਇਹਨਾਂ ਨੇ ਚੱਕਣਾ ਵਾ।
ਹੂੰ ਹਾਂ, ਕੱਲਾ ਕੱਲਾ ਦਾਣਾ ਹੈ।
ਹਾਂ,
ਠੀਕ ਹੈ।
ਬੱਲੀ ਲੱਭ ਜਾਂਦੀ ਹੈ ਵਿੱਚ ਕੋਈ।
ਬੱਲੀ ਲੱਭ ਜਾਂਦੀ ਹੈ ਕੋਈ ਪਈ।
ਬੱਲੀ ਬੱਲੀ ਖਾ ਲੈਂਦੇ ਨੇ।
ਹਾਂ, ਤੇ ਆਹ ਪੱਠਾਂ ਨੇ ਹੁਣ ਦੀਆਂ, ਆਹ ਛੋਟੀਆਂ ਪੱਠਾਂ ਜਿਹੜੀਆਂ ਆਪਣੀਆਂ ਢਾਈ ਤੋਂ ਤਿੰਨ ਮਹੀਨੇ ਦੀਆਂ ਪੱਠਾਂ ਨੇ, ਇਹਨਾਂ ਦੀ ਵੀ ਸਕਿਨ ਦੇਖ ਲੈ,
ਠੀਕ ਹੈ। ਹੂੰ ਸਾਈਨਿੰਗ ਵੀ ਹੈਗੀ ਹੈ ਨਾ ਬਈ।
ਸ਼ਾਈਨਿੰਗ ਪੂਰੀ ਆ। ਆਹ ਬੱਚਾ ਬਾਈ ਆਪਾਂ ਨੈਕਸਟ ਟਾਈਮ ਤਿਆਰ ਕਰਾਂਗੇ ਹੁਣ।
ਹੂੰ ਅੱਛਾ, ਇਹ ਰੱਖਿਆ।
ਹਾਂ, ਆਹ ਦੇਖ ਹੁਣ ਇਹ ਇਹ ਕੇਰਾ ਇਹਨਾਂ ਤੇ ਜੱਤ ਆਉਂਦੀ ਹੁੰਦੀ ਆ, ਆਹ ਮੂਹਰੋਂ ਸਾਫ਼ ਹੁੰਦਾ ਹੁੰਦਾ, ਇਹਨੇ ਹੌਲੀ ਹੌਲੀ ਆ ਸਾਰੀ ਜੱਤ ਝਾੜ ਦੇਣੀ।
ਹੂੰ
ਇਹ ਬੇਬੀ ਕੋਟ ਕੱਟਿਆਂ ਦੇ ਵੀ ਆਉਂਦੀ ਆ ਆਪਣੇ ਕਾਫ ਦੇ।
ਝਾੜ ਦੇਣੇ ਨਾ। ਤੇ ਬਾਈ ਫਿਰ ਇਹ ਚ ਕੀ ਕੁਆਲਿਟੀ ਦੇਖੀ ਤੁਸੀਂ ਇਹੀ ਜੀ?
ਦੇਖੋ ਬਾਈ ਬੱਚਾ, ਇਹਦੀ ਮਾਂ ਬਹੁਤ ਚੰਗੀ ਆ ਤੇ ਖਾਣ ਪੀਣ ਨੂੰ ਬਹੁਤ ਖੁੱਲੀਆਂ ਵਾ।
ਹੂੰ
ਇਹ ਕਈ ਵਾਰ ਨਖਰੇ ਕਰਦੇ ਹੁੰਦੇ ਆ ਜਾਨਵਰ, ਪਰ ਆਹ ਲਾਈਨ ਜਿਹੜੀ ਇਹਦੀ ਮਦਰ ਲਾਈਨ ਆ, ਖਾਣ ਪੀਣ ਨੂੰ ਬਾਹਲੀ ਖੁੱਲੀ ਆ, ਕੋਈ ਨਖਰਾ ਨਹੀਂ।
ਹੂੰ ਹੂੰ ਹੂੰ
ਬਾਕੀ ਇਹ ਆਪਣਾ ਘੁੰਗਰੂ ਬੱਕਰਾ ਜਿਹੜਾ ਗੁਜ਼ਰ ਗਿਆ ਬਾਈ, ਉਹਦਾ ਉਹਦਾ ਰਿਕਾਰਡ ਆਪਾਂ ਨੂੰ ਪਤਾ ਹੀ ਹੈ। ਇਹਦਾ ਮੱਥਾ ਹੁਣ ਤੋਂ ਹੀ ਦੇਖ ਲਾ ਵੀ ਕਿੰਨਾ ਚੌੜਾ ਬੱਚੇ ਦਾ, ਫੇਸ ਫੂਸ ਕੁਆਲਿਟੀ ਬਹੁਤ ਆ, ਲੈਂਥ ਵੀ ਬਹੁਤ ਵਧੀਆ ਇਹਦੀ ਹੈ ਨਾ ਆਪਦੀ।
ਹੂੰ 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 ਠੀਕ ਹੈ, ਕੰਨਾਂ ਦੀ ਲੈਂਥ ਵੀ ਸਹੀ ਹੈ ਨਾ। ਇਹ ਰੱਖਣਾ ਇਹ ਮਾਲ ਦੇ ਵਿੱਚ।
ਹਾਂ ਬਾਈ, ਹੋਰ ਵੀ ਹੈਗੇ ਆ ਬੱਚੇ।
ਹੂੰ
ਤੇ ਆ ਵੀ ਆਪਣਾ ਜਿਹੜਾ ਗਾਂ ਮੋਦੀ ਦਿਖਾਵਾਂਗੇ ਬੱਕਰਾ ਘਰੇ, ਉਹਦੀ ਪੱਠ ਆ।
ਅੱਛਾ,
ਇਹ ਵੀ ਕਰੀਬ ਸੱਤ ਅੱਠ ਜਾਂ ਨੌ ਮਹੀਨੇ ਦੀ ਬਸ ਇੱਥੇ ਕੁ ਉਮਰ ਆ ਇਹਦੀ।
ਠੀਕ ਹੈ,
ਹਾਂਜੀ ਵੀਰੇ, ਦੇਖੋ ਕੁਆਲਿਟੀ ਤੁਸੀਂ ਇਹ ਵੀ।
ਠੀਕ ਹੈ। ਆਹ ਆਹ ਬੱਕਰੀ ਬਾਈ
ਇਹ ਡੱਬੀ ਬੱਕਰੀ ਬਾਈ ਆਪਣੀ, ਇਹ ਪੁਰਾਣੀਆਂ ਚੋਂ ਆ। ਤੇ ਹਾਂ, ਇਹ ਫਾਦਰ ਸਾਹਿਬ ਉਹਨਾਂ ਦੀ ਬਰੀਡ ਕਰੀ ਹੋਈ ਹੈ ਬੱਕਰੀ ਆ, ਤੇ ਆਪਣੇ ਕੋਲ ਲਗਭਗ ਹੁਣ ਦੂਜੀ ਵਾਰ ਸੂਪੀ ਆ ਇਹ।
ਪੁਰਾਣੀਆਂ ਚ। ਹੂੰ
ਹਾਂ, ਪਹਿਲਾਂ ਆਪਣੇ ਰਿਸ਼ਤੇਦਾਰਾਂ ਕੋਲੇ ਸੀਗੀ ਇਹ, ਤੇ ਲੈ ਗਏ ਸੀਗੇ ਉਹ ਫਾਦਰ ਸਾਹਿਬ ਤੋਂ ਜਾਣ ਤੋਂ ਬਾਅਦ ਫਿਰ ਆਪਾਂ ਬੱਕਰੀ ਲਿਆਂਦੀ ਸੀ।
ਠੀਕ ਹੈ। ਹੂੰ ਹੂੰ
ਤੇ ਆ ਜਿਹੜਾ ਦਿਖਾਇਆ ਤੁਹਾਨੂੰ ਬੱਕਰਾ ਹੁਣ ਛੋਟਾ ਬੱਚਾ, ਇਹ ਉਹਦੀ ਮਾਂ।
ਹੂੰ ਅੱਛਾ, ਉਹਦੀ ਮਾਂ ਜਿਹੜਾ ਉਹ ਆਪਾਂ ਛੋਟਾ ਬੱਚਾ ਦਿਖਾਇਆ ਤਿੰਨ ਮਹੀਨੇ ਵਾਲਾ।
ਹਾਂ, ਛੋਟਾ ਬੱਚਾ ਦਿਖਾਇਆ। ਹਾਂ, ਆ ਦੇਖ ਲੈ ਇਹਦੀ ਲੈਂਥ ਤੇ ਇਹਦੀ ਫੇਸ ਕੁਆਲਿਟੀ ਦੇਖ।
ਹੂੰ
ਇਹ ਹੁਣ ਦੁਬਾਰਾ ਗੱਭਣ ਹੋ ਗਈ। ਕਾਫੀ ਭਰਾ ਕਹਿਣਗੇ ਵੀ ਬੱਚਾ ਛੋਟਾ ਜੇ ਦੁੱਧ ਨੂੰ ਸੁੱਕ ਗਈ।
ਹੂੰ।
ਇਹ ਨਾਲ ਦੀ ਨਾਲ ਮੰਨ ਲਾ ਵੀ ਸੁੱਕ ਜਾਂਦੀ ਕਈ ਵਾਰ। ਹੁਣ ਘੱਟੋ ਘੱਟ ਤਿੰਨ ਚਾਰ ਮਹੀਨੇ ਦਾ ਹੋ ਗਿਆ, ਇਹ ਨਾਲ ਦੀ ਨਾਲ ਜਿਹੜੀ ਗੱਭਣ ਹੋ ਗਈ ਬੱਕਰੀ।
ਅੱਛਾ।
ਦੁਬਾਰਾ ਬੱਕਰਿਆਂ ਦੇ ਵਿੱਚ ਜਦੋਂ ਬਾਹਰ ਛੱਡੇ, ਪੱਲੀ ਪੁੱਲੀ ਲੱਗੀ, ਸਣੇ ਵੀ ਬੱਕਰੇ ਲਾ ਦਿੰਦੇ ਨੇ, ਦੁਬਾਰਾ ਗੱਭਣ ਹੋ ਗਈ, ਢਾਈ ਤਿੰਨ ਮਹੀਨਿਆਂ ਦੀ ਦੁਬਾਰਾ ਫੇਰ ਗੱਭਣ।
ਹੂੰ। ਤਾਂ ਕਰਕੇ ਦੁੱਧ ਡਰਾਈ ਹੋ ਗਈ ਹੈ।
ਹਾਂ, ਤੇ ਆਹ ਆਪਣਾ ਜਿਹੜਾ ਡੱਬਾ ਬੱਕਰਾ ਦੁੱਲਾ ਦਿਖਾਵਾਂਗੇ ਆਪਾਂ ਉੱਚੇ ਮੱਥੇ 'ਚ, ਤੇ ਇਹ ਉਹਦੀ ਪੱਠ ਆ ਬਾਈ, ਜਿਹੜੀ ਤਰਤਾਲੀ ਇੰਚ ਵਾਲੀ ਬੱਕਰੀ ਦਿਖਾਈ ਆਪਾਂ, ਮਾਂ ਵੱਲੋਂ ਉਹਦੀ ਧੀ ਆ ਇਹ।
ਹੂੰ ਹੂੰ ਹੂੰ। ਹਾਂ, ਇਹ
ਹਾਂ, ਇਹਦਾ ਉੱਚਾ ਮੱਥਾ ਜਾਊਗਾ ਬਾਈ, ਦੇਖੋ ਫੇਸ ਕੁਆਲਿਟੀ ਇਹਦੀ ਕਿੰਨੀ ਸੋਹਣੀ ਆ।
ਸਹੀ ਆ, ਸੋਹਣੀ ਆ ਬਈ ਪੱਠ ਨਾ।
ਹਾਂ ਬਾਈ,
ਹੂੰ। ਫਿਰ ਇਹ ਤਾਂ ਬਈ ਰੱਖ ਲਈਆਂ ਹੋਣੀਆਂ ਇੱਕ ਹੈ ਨਾ।
ਇਹ ਰੱਖੇ ਹੋਏ ਨੇ ਵੀਰੇ। ਹਾਂ।
ਹੂੰ।
ਇਹਨਾਂ ਦੇ ਵਿੱਚ ਪੰਜ ਚਾਰ ਕੀ ਪੱਠਾ ਰੱਖ ਦਿੰਦੇ ਹਰੇਕ ਸਾਲ ਬਈ ਆਪਾਂ, ਪੰਜ ਚਾਰ ਸੱਤ ਦਸ ਰੱਖ ਲਾਂਗੇ ਬਸ, ਬਾਕੀ ਸੇਲ ਹੋ ਜਾਂਦੀ
ਅੱਛਾ, ਪੰਜ ਚਾਰ ਕੀ ਰੱਖ ਦਿੰਦੇ ਹੋ, ਬਾਕੀ ਸੇਲ ਕਰ ਦੋਗੇ।
ਹੂੰ
ਹੈ।
ਤੇ ਆਹ ਉਹਦੀ ਜਿਹੜੀ ਕਾਲੀ ਪੱਠ ਹੁਣ ਦਿਖਾਈ ਆ, ਉਹਦੀ ਭੈਣ ਆ ਆਹ ਸਕੀ।
ਠੀਕ ਹੈ। ਇਹ ਡੱਬੀ
ਹਾਂ, ਇਹ ਡੱਬੀ, ਇਹ ਦੁੱਲੇ ਬੱਕਰੇ ਦੀ ਤੁਹਾਨੂੰ ਦੱਸਿਆ ਵੀ ਇੱਕ ਡੱਬੀ ਦੇਤੀ, ਇੱਕ ਕਾਲੀ ਦੇਤੀ ਉਹਨੇ। ਇਹ ਹੈ ਉਹ ਜਮਾਂ ਹੀ ਉਹੋ ਜਿਹੀ, ਪਰ ਇਹਦਾ ਰੰਗ ਡੱਬਾ ਆ ਗਿਆ।
ਲੈ ਚੈੱਕ ਕਰੀ ਚੱਲੋ ਬਈ, ਜਾਨਵਰ ਸਾਰੇ ਚੰਗੇ ਨੇ ਬਾਈਆਂ ਕੋਲੇ ਯਾਰ।
ਬਹੁਤ ਸੋਹਣੇ ਆ ਬਾਈ, ਐਤਕੀ ਬਾਬਾ ਸੁੱਖ ਰੱਖੇ ਵੀ ਉੱਚੇ ਮੱਥੇ ਵਾਲੇ ਹੀ ਕਰ ਦਾਂਗੇ ਸਾਰੇ ਆਪਾਂ।
ਹੂੰ।
ਤੇ ਆ ਵੀ ਆਪਣੇ ਘੁੰਗਰੂ ਦਾ ਬੱਚਾ।
ਇਹ ਵੀ ਘੁੰਗਰੂ ਦਾ।
ਹਾਂ ਬਾਈ, ਇਹ ਜਿਹੜਾ ਘੁੰਗਰੂ ਆਪਣਾ ਡੈੱਡ ਹੋ ਗਿਆ, ਇਹ ਵੀ ਬੱਚਾ ਆਪਾਂ ਨੈਕਸਟ ਤਿਆਰ ਕਰ ਰਹੇ ਹਾਂ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਮੇਲੇ ਮੂਲਿਆਂ 'ਚ ਪਾਵਾਂਗੇ ਬਾਈ, ਬਾਬਾ ਸੁੱਖ ਰੱਖੇ।
ਹੂੰ। ਠੀਕ ਹੈ।
ਕਾਫੀ ਟਾਈਮ ਹੋ ਗਿਆ ਹੁਣ ਮੇਲੇ ਮੂਲੇ ਲੜੇ ਨਹੀਂ।
ਹੂੰ। ਤੇ ਬਾਕੀ ਤਾਂ ਬਈ ਤੁਹਾਨੂੰ ਸਾਰੇ ਜਾਣਦੇ ਆ ਨਾ, ਕੋਈ ਕਹਿਣ ਦੀ ਲੋੜ ਹੀ ਨਹੀਂ ਵੀ ਕਹੀ ਜੀ ਕੁਆਲਿਟੀ ਆ।
ਹਾਂਜੀ ਵੀਰੇ, ਹਾਂਜੀ। ਤੇ ਆ ਵੀ ਬਾਈ ਆਪਣੇ ਦੁੱਲੇ ਦਾ ਬੱਚਾ ਵਾ, ਇਹਦਾ ਸਿੰਗ ਹੁਣ ਤੋਂ ਹੀ ਦੇਖ ਲਾ ਵੀ ਕਿੰਨਾ ਮੋਟਾ, ਵੀ ਜਦੋਂ ਹਾਂ ਵੀ ਇਹ ਉੱਚੇ ਮੱਥੇ ਦੇ ਵਿੱਚ ਆ, ਜਦੋਂ ਇਹ ਆਪਣੀ ਉਮਰ ਦੇ ਵਿੱਚ ਆਇਆ, ਕਰੀਬ ਦੋ ਦੰਦ ਵੀ ਹੋ ਗਿਆ ਤਾਂ ਵੀ ਇਹਦਾ ਬਹੁਤ ਜ਼ਿਆਦਾ ਮੋਟਾ ਜਿਹੜਾ ਸਿੰਗ ਹੋਊਗਾ।
ਹੂੰ, ਸਿੰਘ ਯਾਰ ਹੈਗਾ ਠੀਕ ਆ ਮੋਟਾ। ਹੂੰ ਹੂੰ ਬਈ ਸਹੀ ਹੈ ਗੱਲ। ਤੇ ਬਾਕੀ ਬਈ ਜਾਨਵਰ ਤਾਂ ਸਾਰੇ ਹੀ ਚੰਗੇ ਨੇ, ਇਹ ਕੱਲਾ ਕੱਲਾ ਦਿਖਾਉਣ ਲੱਗ ਗਏ ਘੱਟੋ ਘੱਟ ਮੈਨੂੰ ਲੱਗਦਾ ਘੰਟੇ ਡੇਢ ਘੰਟੇ ਦੀ ਵੀਡੀਓ ਬਣ ਜੂ।
ਹਾਂਜੀ
ਤੇ ਹਾਂ
ਹਾਂ, ਮੰਨ ਲਾ ਸੱਤਰ ਨਾਗ ਦਿਖਾਉਣੇ ਬਾਈ ਹੌਲੀ ਹੌਲੀ ਕਰਕੇ।
ਤੇ ਬਾਕੀ ਬਈ ਕੁਆਲਿਟੀ ਤੁਹਾਨੂੰ ਦਿਖਾਤੀ, ਦੇਖੋ ਬੱਚਿਆਂ ਦੀ ਦਿਖਾਤੀ ਹੈ ਨਾ, ਵਿੱਚ ਹਜੇ ਬੱਚੇ ਹੋਰ ਫਿਰਦੇ ਆ ਬਾਈਆਂ ਲਵੇ।
ਹਾਂਜੀ ਬਿਲਕੁਲ ਜੀ।
ਤੇ ਬਾਕੀ ਵੀਡੀਓ ਲੰਮੀ ਹੋ ਜੂ, ਤੇ ਆਪਾਂ ਹੁਣ ਇੱਕ ਲਾਸਟ 'ਚ ਸਵਾਲ ਪੁੱਛਦੇ ਹਾਂ, ਇਸ ਤੋਂ ਬਾਅਦ ਤੁਹਾਨੂੰ ਫਾਰਮ ਵਾਲੇ ਜਾਨਵਰ ਦਿਖਾਵਾਂਗੇ ਤੇ ਨਾਲ ਦੀ ਨਾਲ ਸਵਾਲ ਜਵਾਬ ਕਰਦੇ ਆ ਤੇ ਬੱਕਰੀਆਂ ਦਿਖਾਉਂਦੇ ਆ। ਤੇ ਬਾਈ ਜਿਵੇਂ ਇਹਨਾਂ ਦੇ ਕੋਈ ਇਲਾਜ ਵਗੈਰਾ, ਕੋਈ ਬਿਮਾਰੀ ਠਮਾਰੀ ਬਾਰੇ ਦੱਸੋ।
ਬਿਮਾਰੀ ਠਮਾਰੀ ਜ਼ਿਆਦਾਤਰ ਤਾਂ ਆਉਂਦੀ ਨਹੀਂ ਬਾਈ, ਜੇ ਆਪਾਂ ਫਾਰਮ ਦੇ ਵਿੱਚ ਚੰਗੀ ਦੇਖਭਾਲ ਕਰਾਂਗੇ ਇਹਨਾਂ ਦੀ, ਚੰਗਾ ਖਾਣਾ ਦਾਣਾ ਪਾਵਾਂਗੇ, ਬਿਮਾਰੀ ਬਹੁਤ ਘੱਟ ਆਉਂਦੀ ਆ।
ਹੂੰ ਹੂੰ।
ਤੇ ਬਾਈ ਦੇ ਵੇ ਜੇ ਆ ਵੀ ਗਈ ਤਾਂ ਆਪਾਂ ਆਪ ਹੀ ਕਰ ਲਈਦੀ ਆ, ਟਾਈਮ ਟੂ ਟਾਈਮ ਵੈਕਸੀਨੇਸ਼ਨ ਕਰੋ, ਤੇ ਜੇ ਕੋਈ ਬਿਮਾਰੀ ਠਮਾਰੀ ਆ ਜਾਂਦੀ ਆ ਤਾਂ ਆਪਾਂ ਟ੍ਰੀਟਮੈਂਟ ਸਾਰਾ ਆਪ ਹੀ ਕਰ ਲਈਦਾ।
ਅੱਛਾ। ਹੂੰ। ਕੋਈ ਦੇਸੀ ਤਰੀਕਾ ਜਿਹੜਾ ਪੁਰਾਣੇ ਬਜ਼ੁਰਗਾਂ ਤੋਂ ਸਿੱਖਿਆ ਹੋਵੇ ਬਾਈ ਕਾਲੇ?
ਦੇਸੀ ਤਰੀਕਾ ਬਾਈ ਹੁਣ ਕੋਈ ਮਾੜਾ ਕੋਈ ਨਾ ਤਾਂ ਕੰਮ ਹੀ ਕਰਦਾ, ਠੀਕ ਆ, ਨਾ ਕੋਈ ਉਹ ਚੀਜ਼ ਤੇ ਫੋਕਸ ਕਰਦਾ।
ਅੱਛਾ।
ਅਗਲਾ ਕਹਿੰਦਾ ਵੀ ਅਸੀਂ ਟੀਕਾ ਲਾਈ ਯਾਰ ਨਾਲ ਦੀ ਨਾਲ ਬੱਕਰੀ ਠੀਕ ਹੋ ਜਾਵੇ।
ਹੂੰ।
ਦੇਸੀ ਦਵਾਈਆਂ ਤੇ ਲੋਕਾਂ ਦਾ ਯਕੀਨ ਉੱਠ ਗਿਆ, ਠੀਕ ਆ।
ਅੱਛਾ।
ਤੇ ਉਸੇ ਕਰਕੇ ਆਪਾਂ ਮੰਨ ਲਾ ਹੁਣ ਆਪ ਜਿਹੜਾ ਟ੍ਰੀਟਮੈਂਟ ਕਰ ਲਈਦਾ ਘਰੇ ਕਰ ਲਈਦਾ ਦੇਸੀ, ਜਿਹੜਾ ਅੰਗਰੇਜ਼ੀ ਵਾਲਾ ਅੰਗਰੇਜ਼ੀ ਆ। ਕਈ ਵਾਰ ਬਾਈ ਇਹੋ ਜਿਹੇ ਪ੍ਰੋਬਲਮ ਆਉਂਦੀਆਂ ਨੇ ਵੀ ਜਿਨ੍ਹਾਂ ਤੇ ਆਪਾਂ ਦੇਸੀ ਜਿਹੜੇ ਇਲਾਜ ਆ ਉਹ ਕੰਮ ਨਹੀਂ ਕਰਦੇ, ਉੱਥੇ ਅੰਗਰੇਜ਼ੀ ਦਵਾਈ ਜਿਹੜੀ ਆਪਾਂ ਨੂੰ ਯੂਜ਼ ਕਰਨੀ ਪੈਂਦੀ ਆ।
ਹੂੰ। ਅੱਛਾ।
ਹਾਂਜੀ ਵੀਰੇ, ਬਾਕੀ ਹੁਣ ਸਭ ਤੋਂ ਬੈਸਟ ਇੱਕ ਬੀ ਐਸ ਕੇ ਦੀਆਂ ਦਵਾਈਆਂ ਆਉਂਦੀਆਂ ਨੇ, ਉਹ ਸਾਰੇ ਕੰਮਾਂ ਵਾਲੀਆਂ ਆਉਂਦੀਆਂ, ਠੀਕ ਹੈ, ਡਾਕਟਰ ਬੀ ਐਸ ਕੇ ਦੀਆਂ, ਉਹਨਾਂ ਦੀ ਹੋਮੋਪੈਥੀ ਦਵਾਈ ਆਉਂਦੀ ਆ, ਆਪਾਂ ਉਹ ਕੋਈ ਵੀ ਯੂਜ਼ ਕਰ ਸਕਦੇ ਹਾਂ।
ਉਸੇ। ਹੂੰ ਹੂੰ। ਅੱਛਾ, ਠੀਕ ਹੈ।
ਹਾਂਜੀ ਵੀਰੇ।
ਤੇ ਲਓ ਬਈ, ਹੁਣ ਤੁਹਾਨੂੰ ਜਿਹੜੇ ਫਾਰਮ ਦੇ ਵਿੱਚ ਬਾਈਆਂ ਦੇ ਬੱਕਰੇ ਰੱਖੇ ਹੋਏ ਨੇ ਤੇ ਕੁਝ ਬੱਚੇ ਵੀ ਨੇ,
ਹਾਂਜੀ, ਬੱਚੇ ਵੀ ਹੈਗੇ ਆ ਵੀਰੇ, ਦਸ ਤੋਂ ਬਾਰਾਂ ਬੱਚੇ ਘਰੇ ਆ, ਬਾਕੀ ਨਾਲ ਹੀ ਆ ਤੀਹ ਪੈਂਤੀ ਬੱਚੇ।
ਠੀਕ, ਬਾਕੀ ਨਾਲ ਹੀ ਨੇ।
ਹਾਂਜੀ,
ਤੇ ਵੀਡੀਓ ਵਾਹਵਾ ਲੰਮੀ ਹੋ ਜੂਗੀ ਬਾਈ ਜੇ ਸਾਰੇ ਦਿਖਾਉਣ ਲੱਗ ਗਏ ਤਾਂ। ਹੁਣ ਆਪਾਂ ਫਾਰਮ ਦੇ ਵਿੱਚ ਲੈ ਕੇ ਚੱਲਦੇ ਤੁਹਾਨੂੰ ਤੇ ਉਹ ਜਾਨਵਰ ਦਿਖਾਉਂਦੇ ਆ। ਕਾਲੇ, ਹੁਣ ਬਾਈ ਸਾਨੂੰ ਜਿਹੜਾ ਆਪਣੇ ਘਰੇ ਫਾਰਮ ਆ ਉਹ ਦਿਖਾ ਵੀ ਕਿਵੇਂ ਬਣਾਇਆ ਤੈਂ, ਤੇ ਇੱਥੇ ਆਪਣੇ ਫਾਰਮ ਦੇ ਵਿੱਚ ਕੀ ਕੀ ਆ।
ਆਪਣੇ ਫਾਰਮ ਦੇ ਵਿੱਚ ਫਿਲਹਾਲ ਬਾਈ ਹੁਣ ਬੱਕਰੇ ਵੱਡੇ ਆ ਜਿਹੜੇ ਤਿੰਨ ਬਰੀਡਰ ਤੇ ਬੱਚੇ ਆ।
ਹੂੰ ਹੁਣ ਘਰੇ ਉਹਨੇ ਬੱਕਰੀਆਂ ਆਪਾਂ ਪਹਿਲਾਂ ਦਿਖਾਤੀਆਂ ਨਾ, ਬਾਹਰ ਚਰਨੇ ਜਾਂਦੇ ਆ ਬੱਕਰੀਆਂ।
ਹਾਂਜੀ ਵੀਰੇ,
ਬਾਈ ਕਿੰਨੇ ਕ ਟਾਈਮ ਵਿੱਚ ਕੱਢ ਦਿੰਦੇ ਹੋ ਘਰੋਂ ਬਾਹਰੇ?
ਆਪਣੇ ਕੋਲ ਵੀਰੇ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿੱਚ ਜਿਹੜੇ ਜਾਨਵਰ ਆ ਬਾਹਰ ਚਲੇ ਜਾਂਦੇ ਆ ਜੀ।
ਹੂੰ ਚਰਾਈ ਖਾਤਰ ਹਨਾ।
ਹਾਂਜੀ ਵੀਰੇ।
ਤੇ ਬਾਕੀ ਜਿਹੜਾ ਫਾਰਮ ਦੇ ਵਿੱਚ ਆਪਾਂ ਇਹਨਾਂ ਨੂੰ ਦੇਖਭਾਲ ਕਰਦੇ ਜਿਵੇਂ ਕੁਝ ਪਾਉਂਦੇ ਆ ਨਾ ਖੁਰਾਕ ਵਗੈਰਾ, ਤੇ ਉਹ ਵੀ ਡਿਟੇਲ ਦੇ ਵਿੱਚ ਦੱਸ ਦਿਓ।
ਹਾਂਜੀ ਵੀਰੇ।
ਤੇ ਬਾਕੀ ਹੁਣ ਆਪਾਂ ਬਾਈਆਂ ਨੂੰ ਜਿਹੜੇ ਬੱਚੇ ਨੇ ਬੱਕਰੀਆਂ ਦੇ ਉਹ ਦਿਖਾਉਂਦੇ ਆ, ਤੇ ਜਿਹੜੇ ਤੁਹਾਡੇ ਬਰੀਡਰ ਨੇ ਉਹ ਦਿਖਾਉਂਦੇ ਆ ਹਨਾ।
ਹਾਂਜੀ ਵੀਰੇ, ਆ ਜਾਓ। ਹਾਂਜੀ ਵੀਰੇ,
ਠੀਕ ਹੈ,
ਤੇ ਆਹ ਬਾਈ ਆਪਣਾ ਫਾਰਮ।
ਆਹ ਫਾਰਮ ਆ ਬਾਈ।
ਹਾਂਜੀ ਵੀਰੇ।
ਠੀਕ ਹੈ, ਘਰ ਦੇ ਵਿੱਚ ਬਣਾਇਆ ਹੋਇਆ ਨਾ।
ਹਾਂਜੀ ਵੀਰੇ, ਘਰ ਦੇ ਵਿੱਚ ਇਦਾਂ ਵੀ ਕਈ ਵਾਰ ਜਿਵੇਂ ਹੁਣ ਜਾਨਵਰ ਸੂਣ ਵਾਲੇ ਹੁੰਦੇ ਆ, ਘਰ ਦੇ ਵਿੱਚ ਦੇਖਭਾਲ ਜ਼ਿਆਦਾ ਹੋ ਜਾਂਦੀ ਆ।
ਹੂੰ ਹੂੰ
ਵੈਸੇ ਜਗ੍ਹਾ ਤਾਂ ਆਪਣੀ ਬਾਹਰ ਵੀ ਲਈ ਹੋਈ ਆ, ਇਸ ਸਾਲ ਆਪਾਂ ਫਾਰਮ ਉੱਥੇ ਪਾ ਦਾਂਗੇ, ਤੇ ਪਰ ਜਿਹੜੀ ਘਰ ਦੇ ਨਾਲ ਆ ਰੀਸ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ ਘਰ ਦੇ ਕੋਲੇ।
ਹੂੰ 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 ਠੀਕ ਆ। ਤੇ ਹੁਣ ਉਰੇ ਕਿੰਨੇ ਬੱਚੇ ਨੇ ਬਾਈ ਫਾਰਮ ਦੇ ਵਿੱਚ ਆਹ?
ਹਾਂਜੀ, ਆਪਣੇ ਕੋਲ ਬਾਰਾਂ ਤੇਰਾਂ ਬੱਚੇ ਹੋਣਗੇ ਬਾਈ ਉਰੇ, ਬਾਕੀ ਜਿਹੜੇ ਪੱਚੀ ਤੀਹ ਬੱਕਰੇ ਬੱਚੇ ਆ ਜਿਹੜੇ ਉਹ ਬਾਹਰ ਨਾਲ ਹੀ ਗਏ, ਬੱਕਰੀਆਂ ਦੇ ਨਾਲ ਜਾਣ ਲੱਗ ਗਿਆ।
ਠੀਕ ਆ। ਹੂੰ ਹੂੰ ਉਹ ਆਪਾਂ ਦਿਖਾਤੇ ਆ ਨਾ ਪਹਿਲਾਂ।
ਹਾਂਜੀ ਵੀਰੇ।
ਤੇ ਬਾਈ ਜਿਵੇਂ ਹੁਣ ਆਹ ਬੱਚੇ ਨੇ, ਇਹ ਬਰੀਡਿੰਗ ਵਾਲੇ ਨੇ ਸਾਰੇ ਬੱਚੇ?
ਇਹ ਹਾਂਜੀ ਵੀਰੇ, ਸਾਰੇ ਬਰੀਡਰ ਵਾਲੇ ਨੇ ਤੇ ਕੁਛ ਇਹਦੇ ਵਿੱਚ ਹਾਂ ਇਹਨਾਂ ਦੇ ਵਿੱਚ ਹੀ ਆ ਬਾਈ, ਇਹਨਾਂ ਦੇ ਆ ਕੁਛ ਦੁੱਲੇ ਦੇ ਆ, ਕੁਛ ਬੱਕਰੇ ਆਪਣਾ ਬਾਹਰ ਆ ਸੁਲਤਾਨ ਇੱਕ, ਉਹਦੇ ਬੱਚੇ ਆ ਕੁਛ।
ਇਹਨਾਂ ਦੇ ਬੱਚੇ ਨੇ ਆਹ ਬੋਕਾਂ ਦੇ ਹੈ? ਹੂੰ ਅੱਛਾ, ਉਹਦੇ ਬੱਚੇ ਨੇ ਹੈ।
ਹਾਂਜੀ।
ਤੇ ਸਾਨੂੰ ਆਹ ਬੱਚੇ ਬਾਰੇ ਦੱਸੋ ਬਾਈ, ਜਿਹੜਾ ਖੜਾ ਬਰੀਡਰ ਆਪਣਾ, ਇਹਦੀ ਡਿਟੇਲ ਦਿਓ।
ਹਾਂਜੀ ਵੀਰੇ, ਇਹ ਛੇ ਦੰਦ ਆ ਵੀਰੇ ਬੱਕਰਾ ਆਪਣਾ, ਤੇ ਅੱਠ ਸ਼ਾਇਦ ਹੁਣ ਲੱਗ ਗਿਆ ਵੇ ਕੱਢਣ।
ਹੂੰ ਅੱਛਾ, ਇਹਦੀ ਹਾਈਟ ਵਗੈਰਾ ਕਿੰਨੀ ਆ ਬਾਈ?
ਤੇ ਹਾਈਟ ਛਿਆਲੀ ਪਲੱਸ ਆ ਵੀਰੇ ਇਹਦੀ, ਇਹ ਉੱਚੇ ਮੱਥੇ ਦੇ ਵਿੱਚ ਹੈ।
ਉੱਚੇ ਮੱਥੇ 'ਚ ਐ, ਜਿਹੜਾ ਉੱਚੇ ਮੱਥੇ 'ਚ ਕਹਿੰਦੇ ਹੁੰਦੇ ਆ।
ਹਾਂਜੀ ਵੀਰੇ, ਇੱਕ ਮਿੰਟ।
ਇੱਕ ਜਿਹੜਾ ਬਈ ਬੱਕਰਾ ਆਪਣਾ ਬਾਹਲਾ ਫੇਮਸ ਹੁੰਦਾ ਸੀ, ਕੀ ਨਾਂ ਸੀ ਉਹਦਾ?
ਉਹਦਾ ਬਲੈਕੀਆ ਸੀਗਾ ਵੀਰੇ।
ਬਲੈਕੀਆ।
ਹਾਂ, ਬਲੈਕੀਆ ਨਾਂ ਸੀਗਾ ਉਹਦਾ, ਉਹ ਆਪਣਾ ਡੈੱਡ ਹੋ ਗਿਆ ਸੀਗਾ।
ਹੂੰ
ਤੇ
ਤੇ ਇਹ ਇਹ ਉਹਦੀ ਲਾਈਨ 'ਚ ਹੀ ਨੇ?
ਇਹ ਉਹਦਾ ਹੀ ਬੱਚਾ ਵੀਰੇ, ਡਾਇਰੈਕਟ ਬੱਚਾ ਉਹਦਾ। ਇਹਦੀ ਮਾਂ ਰੰਗ ਦੇ ਵਿੱਚ ਸੀਗੀ ਡੱਬੇ ਦੇ।
ਅੱਛਾ, ਡੱਬੇ ਦੇ ਵਿੱਚ ਸੀ।
ਨਹੀਂ ਫੜ ਲਈ, ਇੱਧਰ ਨੂੰ ਕੱਢ ਲਈ ਤੇ ਉੱਥੇ ਕੁ ਲੈ ਲਾ।
ਹੂੰ
ਇਹ ਡੱਬੇ ਕਲਰ ਦੇ ਵਿੱਚ ਸੀ ਮਾਂ ਇਹਦੀ, ਤੇ ਮਾਂ ਦਾ ਮੱਥਾ ਸੀਗਾ ਉੱਚਾ।
ਅੱਛਾ। ਹੂੰ
ਇਹ ਆਪਣੇ ਵੱਡੇ ਬੱਕਰੇ ਬਲੈਕੀਆ ਦਾ ਲੈਂਥ ਲੂੰਥ ਯਾਨੀ ਵਾਈਜ਼ ਉਹ ਤੇ ਹੀ ਗਿਆ ਸਾਰਾ, ਸਟਰਕਚਰ ਬਹੁਤ ਵਧੀਆ ਇਹਦਾ, ਲੰਬਾਈ ਵੀ ਬਹੁਤ ਵਧੀਆ।
ਹੂੰ ਲੰਬਾਈ 'ਚ ਵੀ ਵਧੀਆ ਨਾ ਬਈ,
ਇੱਧਰ ਨੂੰ ਕਰ ਲਾ ਸੀ ਮੈਂ ਹੋਰ।
ਤੇ ਮੱਥਾ ਉੱਚਾ ਹਨਾ ਇੱਕ ਇਹਦਾ।
ਇਹ ਹਾਂ ਉੱਚੇ ਮੱਥੇ 'ਚ ਆ, ਚੌੜਾ ਸਿੰਗ ਆ ਹਨਾ। ਤੇ ਬਾਕੀ ਇਹ ਤਾਂ ਹੋਰ ਭਾਰੀ ਹੋ ਲੈਣਾ ਵੀਰੇ ਇਹਨੇ, ਕਿਉਂਕਿ ਛੇ ਛੇ ਦੰਦ।
ਹੂੰ ਇਹ ਤੋਂ ਕਿੰਨੀਆਂ ਝੋਲੀਆਂ ਲੈ ਲਈਆਂ ਬਈ ਹੁਣ ਤੱਕ?
ਇੱਕ ਝੋਲੀ ਲਈ ਹੈ ਵੀਰੇ ਆਪਾਂ।
ਅੱਛਾ, ਇੱਕ ਹੀ ਲੈਤੀ ਆ।
ਹਾਂਜੀ, ਇੱਕ ਝੋਲੀ।
ਕਿੰਨੇ ਦੰਦਾਂ ਤੇ ਛੱਡਿਆ ਸੀ ਕ੍ਰਾਸਿੰਗ ਲਈ?
ਇਹ ਛੇ ਦੰਦ ਤੇ ਵੀਰੇ।
ਛੇ ਦੰਦ ਤੇ ਛੱਡਿਆ ਹੈ।
ਹਾਂਜੀ, ਛੇ ਦੰਦ ਤੇ ਛੱਡਿਆ ਸੀਗਾ।
ਬਾਈ ਕਾਲੇ, ਜਿਵੇਂ ਹਨਾ, ਚਲੋ ਤੁਹਾਡਾ ਤਾਂ ਬਾਹਲਾ ਪੁਰਾਣਾ ਕੰਮ ਆ ਹਨਾ, ਪੀੜ੍ਹੀ ਦਰ ਪੀੜ੍ਹੀ ਆ, ਵੀ ਜਦੋਂ ਬੱਚਾ ਜਮਾਂ ਸਹੀ ਬਰੀਡਿੰਗ ਲਈ ਤਿਆਰ ਹੋ ਜਾਂਦਾ, ਕਿੰਨੇ ਦੰਦਾਂ ਤੇ ਹੁੰਦਾ ਉਹ ਤਿਆਰ?
ਹਾਂਜੀ ਵੀਰੇ, ਚਾਰ ਦੰਦ ਤੇ ਵੀਰੇ, ਚਾਰ ਦੰਦ ਤੇ ਆਪਾਂ ਬਰੀਡਿੰਗ ਲਈ ਸਹੀ ਮਾਇਨੇ ਦੇ ਵਿੱਚ ਛੱਡ ਸਕਦੇ ਹਾਂ।
ਚਾਰ ਦੰਦ ਤੇ। ਹੂੰ
ਬਾਕੀ ਕਈ ਤਾਂ ਬੱਚੇ ਆ ਜਿਹੜੇ ਪਹਿਲਾਂ ਵੀ ਲਾ ਲੂ ਦਿੰਦੇ ਆ ਬੱਕਰੀਆਂ ਹਨਾ, ਚੀਰੇ ਵੀ ਲਾ ਦਿੰਦੇ ਆ।
ਅੱਛਾ, ਪਹਿਲਾਂ ਵੀ ਨਾ ਵੀ ਰਿਜ਼ਲਟ ਆ ਜਿਹੜਾ ਸਹੀ ਉਹ ਚਾਰ ਦੰਦ ਤੋਂ ਬਾਅਦ।
ਚਾਰ ਤੋਂ ਬਾਅਦ ਜਿੰਨਾ ਯਾਰ ਪੁਰਾਣਾ ਹੋਈ ਜਾਊ ਬੱਕਰਾ, ਉਨਾ ਚੰਗਾ ਰਿਜ਼ਲਟ ਆਈ ਜਾਊਗਾ।
ਠੀਕ ਹੈ। ਤੇ ਜਿਹੜਾ ਕਾਲਾ ਬੱਚਾ ਬਾਈ ਫਿਰ?
ਇਹ ਬਾਈ ਆਪਣਾ ਮੋਦੀ ਨਾਂ ਦਾ ਬੱਚਾ, ਤੇ ਇਹ
ਹੂੰ। ਇਹ ਮੈਨੂੰ ਲੱਗਦਾ ਜਦੋਂ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਉਦੋਂ ਛੋਟਾ ਜਿਹਾ ਸੀ ਨਾ।
ਛੋਟਾ ਜਿਹਾ ਸੀ। ਹਾਂਜੀ ਹਾਂਜੀ ਹਾਂਜੀ, ਇਹ ਛੋਟਾ ਜਿਹਾ ਸੀਗਾ ਇਹ, ਤੇ ਜਦੋਂ ਆਪਣੀ ਪਹਿਲੀ ਵੀਡੀਓ ਬਣੀ ਸੀ।
ਹਾਂ, ਠੀਕ ਆ, ਉਹ ਆ। ਠੀਕ ਆ, ਹੁਣ ਤਾਂ ਹਾਈਟ ਵਾਹਵਾ ਕਰ ਗਿਆ ਨਾ ਬਾਈ,
ਹਾਂ, ਲਗਭਗ ਚੁਤਾਲੀ ਪੰਤਾਲੀ ਇੰਚ ਹਾਈਟ ਹੈਗੀ ਛੇ ਦੰਦ ਤੇ ਵੀਰੇ ਦੀ।
ਛੇ ਦੰਦ ਤੇ।
ਹਾਂਜੀ,
ਠੀਕ ਆ। ਇਹ ਤੋਂ ਵੀ ਲੈ ਲਈ ਕ੍ਰੋਸਿੰਗ ਕੋਈ?
ਇਹ ਤੋਂ ਹਾਂ ਵੀਰੇ, ਇਹ ਤੋਂ ਪਿਛਲੀ ਵਾਰ ਵੀ ਚਾਰ ਕੁ ਬੱਕਰੀਆਂ ਸੀਗੀਆਂ, ਐਤਕੀ ਵੀ ਇਹਦੇ ਬੱਚੇ ਹੈਗੇ ਆ, ਬਹੁਤ ਚੰਗੇ ਪੱਠਾਂ ਰੱਖੀਆਂ ਆਪਾਂ ਇਹਦੀਆਂ।
ਹੂੰ। ਅੱਛਾ।
ਬੱਕਰੇ ਭਰਾ ਸਾਰੇ ਲੈ ਲੂਗੇ ਇਹਦੇ, ਤੇ ਪੱਠਾਂ ਆਪਣੇ ਕੋਲੇ ਹੈਗੀਆਂ ਇਹਦੀਆਂ ਇਸ ਟਾਈਮ।
ਹੂੰ। ਪੱਠਾਂ ਹੈਗੀਆਂ ਨੇ ਹੈ।
ਹਾਂਜੀ ਵੀਰੇ।
ਠੀਕ ਹੈ। ਤੇ ਇਹ ਇਹ ਆਪਣੀਆਂ ਬੱਕਰੀਆਂ ਦੇ ਵਿੱਚ ਹੀ ਰੱਖਿਆ ਹੋਇਆ ਸੀ ਬੱਚਾ?
ਹਾਂ ਵੀਰੇ, ਇਹ ਇਹ ਸੁਲਤਾਨ ਬੱਕਰਾ ਆਪਣਾ ਬੱਕਰੀਆਂ ਕੋਲੇ ਜਿਹੜਾ ਦਿਖਾਇਆ, ਤੇ ਇਹ ਉਹਦਾ ਬੱਚਾ ਵਾ।
ਹਾਂ, ਉਹਦਾ ਬੱਚਾ।
ਹਾਂਜੀ ਵੀਰੇ।
ਠੀਕ ਹੈ। ਇਹ ਬਈ ਊਂ ਤਾਂ ਜਿਵੇਂ ਹੁਣ ਆਹ ਮੇਮਣਿਆਂ 'ਚ ਵੀ ਹੋਣਗੇ ਨਾ ਬੱਕਰੇ ਵਿੱਚ ਛੋਟਿਆਂ 'ਚ, ਫਿਰ ਜਿਵੇਂ ਤੁਸੀਂ ਇਹਨਾਂ 'ਚੋਂ ਕੋਈ ਬੱਚਾ ਰੱਖਣਾ ਹੋਵੇ ਬਰੀਡਿੰਗ ਖਾਤਰ ਤਾਂ ਕੀ ਕਰੈਕਟਰ ਦੇਖਦੇ ਹੋ ਉਹਦੇ ਵਿੱਚ ਫਿਰ ਤੁਸੀਂ?
ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ। ਕਰੈਕਟਰ ਬਾਈ ਜ਼ਿਆਦਾਤਰ ਅਸੀਂ ਪਹਿਲਾਂ ਮਾਂ ਤੇ ਪਿਓ ਹੀ ਦੇਖਦੇ ਹਾਂ। ਜੇ ਮਿਓ ਚੰਗਾ, ਪਿਓ ਦੀ ਮਾਂ ਚੰਗੀ ਸੀਗੀ ਦੁੱਧ ਨੂੰ, ਤਾਂ ਮੋਸਟਲੀ ਜਿਹੜੇ ਬੱਚੇ ਗਾਂ ਚੰਗੇ ਹੋਣਗੇ।
ਮਾਂ ਤੇ ਪਿਓ। ਹੂੰ ਹੂੰ। ਅੱਛਾ।
ਬਾਕੀ ਜਿਹੜਾ ਬੱਚਾ ਰੱਖ ਰਹੇ ਆ ਉਹਦੀ ਮਾਂ ਥੱਲੇ ਕਿਵੇਂ ਦਾ ਦੁੱਧ ਆ, ਗਾਂ ਉਹ ਬੱਕਰੀ ਦੀ ਮਾਂ ਦੇ ਥੱਲੇ ਕਿੰਨਾ ਦੁੱਧ ਸੀਗਾ, ਉਹ ਸਾਰੇ ਰਿਕਾਰਡ ਦੇਖ ਕੇ ਬਾਈ ਫੇਰ ਆ।
ਹੂੰ। ਅੱਛਾ।
ਮਤਲਬ ਜੇ ਆਪਾਂ ਲਾਈਨ ਤੇ ਕੰਮ ਕਰਨਾ ਫਿਰ ਤਾਂ ਮਤਲਬ ਨਾਨੀ ਕਢਾਨੀ ਦਾਦੀ ਸਾਰੇ ਦੇਖਣੇ ਪੈਣੇ ਆ।
ਹੂੰ। ਵੀ ਸਾਰੀ ਲਾਈਨ ਦੇਖਦੇ ਹੋ।
ਕਈ ਵਾਰ ਜ਼ਿਆਦਾ ਬੱਚਾ ਬੜਾ ਸੋਹਣਾ ਆ ਜਾਂਦਾ, ਪਰ ਉਹਦੀ ਮਾਂ ਲਾਈਨ ਪਿੱਛੋਂ ਚੰਗੀ ਨਹੀਂ ਹੁੰਦੀ, ਤਾਂ ਉਹਦੇ ਬੱਚੇ ਜਿਹੜੇ ਜ਼ਿਆਦਾ ਚੰਗੇ ਨਹੀਂ ਆਉਂਦੇ।
ਹੂੰ ਹੂੰ।
ਹਾਂਜੀ ਵੀਰੇ।
ਜੇ ਵੀ ਬਰੀਡ ਤੇ ਕੰਮ ਕਰਨਾ ਤਾਂ ਆਹ ਚੀਜ਼ਾਂ ਦੇਖਣੀਆਂ ਪੈਣਗੀਆਂ ਹੈ।
ਹਾਂ, ਲਾਈਨ ਦੇਖਣੀ ਪੈਣੀ ਹੈ ਪਿੱਛੋਂ ਬਾਈ, ਬੱਚੇ ਦੀ ਮਾਂ ਦੀ ਲਾਈਨ ਕੀ ਸੀਗੀ, ਪਿਓ ਦਾ ਪਿਛਲਾ ਰਿਕਾਰਡ ਕੀ ਰਿਹਾ ਹੋਇਆ, ਤੇ ਉਹ ਸਾਰੀਆਂ ਚੀਜ਼ਾਂ ਆਪਾਂ ਨੂੰ ਨੋਟ ਕਰਨੀਆਂ ਪੈਣੀਆਂ ਨੇ।
ਹੂੰ ਹੂੰ ਹੂੰ। ਠੀਕ ਹੈ। ਤੇ ਜਿਹੜੇ ਆ ਬੱਚੇ ਨੇ ਬਈ ਇਹਨਾਂ 'ਚ ਬ- ਬੱਕਰੇ ਨੇ ਜ਼ਿਆਦਾ ਕਿ ਪੱਠਾਂ ਵੀ ਨੇ?
ਹਾਂ ਵੀਰੇ, ਬੱਕਰੇ ਵੀ ਆ ਤੇ ਪੱਠਾ ਵੀ ਹੈਗੀਆਂ।
ਹੂੰ। ਅੱਛਾ।
ਤੇ ਹੁਣ ਆਹ ਪੱਠਾ ਜਿਹੜੀ ਆ ਆਪਣੀ ਦੁੱਲੇ ਦੀ ਵੀ ਆ, ਜਿਹੜਾ ਡੱਬਾ ਬੱਕਰਾ ਦਿਖਾਇਆ ਤੁਹਾਨੂੰ।
ਆ ਪੱਠ ਨਾ।
ਹਾਂ, ਇਹਦੀ ਲੈਂਥ ਦੇਖੋ, ਇਹ ਕਰੀਬ ਡੇਢ ਤੋਂ ਦੋ ਕੁ ਮਹੀਨਿਆਂ ਦੀ ਪੱਠ ਆ, ਪਰ ਲੈਂਥ ਬਹੁਤ ਜ਼ਿਆਦਾ ਇਹਦੀ।
ਹੂੰ। ਅੱਛਾ। ਹੂੰ
ਦੇਖੋ ਤੁਸੀਂ, ਆਮ ਪੱਠਾਂ ਨਾਲ ਹੋਰ ਵੀ ਬੱਚੇ ਹੈਗੇ ਆ, ਪਰ ਹੋਰਾਂ ਨਾਲੋਂ ਸਾਰਿਆਂ ਨਾਲੋਂ ਵੱਧ ਲੈਂਥ ਹੈ ਇਹਦੀ।
ਹੂੰ। ਬਾਕੀ ਫੇਸ ਵੀ ਹੈ ਨਾ, ਕੰਨ ਵਗੈਰਾ।
ਫੇਸ ਹਾਂ ਬਹੁਤ ਸੋਹਣੇ ਆ।
ਠੀਕ ਹੈ। ਇਹ ਪੱਠ ਹੈ।
ਇਹ ਪੱਠ, ਹਾਂਜੀ, ਇਹਦੀ ਮਾਂ ਦਾ ਰੰਗ ਕਾਲਾ ਵੀਰੇ।
ਇਹਦੀ ਮਾਂ ਦਾ ਰੰਗ ਵੀ ਡੱਬਾ? ਅੱਛਾ, ਕਾਲਾ ਸੀ।
ਹਾਂ, ਇਹ ਇਹਦੀ ਮਾਂ ਦਾ ਰੰਗ ਕਾਲਾ ਵਾ।
ਹੂੰ ਹੂੰ
ਤੇ ਆ ਆਪਣੇ ਜਿਹੜਾ ਘੁੰਗਰੂ ਬੱਚਾ ਸੀਗਾ ਉਹ ਡੈੱਡ ਹੋ ਗਿਆ, ਤੇ ਇਹ ਉਹਦਾ ਬੱਚਾ ਵਾ।
ਹੂੰ। ਉਹ ਨਾਗਰਾ ਸੀ?
ਉਹ ਨਹੀਂ ਨਹੀਂ, ਉਹ ਕਾਲਾ ਸੀਗਾ ਤੇ ਇਹਦੀ ਮਾਂ ਨਾਗਰੀ ਆ, ਇਹਦੀ ਮਾਂ ਨਾਗਰੀ ਆ।
ਹਾਂ। ਇਹਦੀ ਮਾਂ ਨਾਗਰੀ। ਅੱਛਾ।
ਆਪਣਾ ਜਿਹੜਾ ਭੂਰਾ ਬੱਕਰਾ ਦਿਖਾਇਆ, ਦਿਖਾਉਣਾ ਤੁਹਾਨੂੰ ਵੀਡੀਓ ਦੇ ਵਿੱਚ, ਇਹ ਉਹਦੀ ਇਹਦੀ ਮਾਂ ਜਿਹੜੀ ਉਹ ਉਹ ਬੱਕਰੇ ਦੀ ਮਾਂ ਸੀਗੀ, ਧੀ ਸੀਗੀ।
ਹੂੰ। ਅੱਛਾ।
ਤੇ ਇਹ ਗਾਂ ਆਪਣੇ ਘੁੰਗਰੂ ਬੱਕਰੇ ਕਾਲੇ ਦਾ ਵਾ, ਉਹ ਬਲੈਕੀ ਦਾ ਬੱਚਾ ਸੀਗਾ।
ਉਹ ਬਲੈਕੀ ਦਾ ਸੀ ਨਾ।
ਹਾਂ, ਕੰਨ ਕੁੰਨ ਬਹੁਤ ਲੰਮੇ ਆਏ ਇਹਦੇ ਵੀ।
ਹੂੰ।
ਤੇ
ਨਾਗਰੇ ਵੀ ਬੱਚੇ ਹੈਗੇ ਨਾ ਤਿੰਨ ਚਾਰ ਬਾਈ?
ਹਾਂ ਹੈਗੇ ਆ ਵੀਰੇ।
ਠੀਕ ਹੈ। ਉਹ ਬਾਈ।
ਆਹ ਆਹ ਬੱਚਾ ਵੀ ਦੁੱਲੇ ਦਾ, ਇਹਦਾ ਵੀ ਦੇਖ ਤੂੰ, ਡੇਢ ਕੁ ਮਹੀਨੇ ਦਾ ਬੱਚਾ, ਮਹੀਨੇ ਸਵਾ ਮਹੀਨੇ ਡੇਢ ਮਹੀਨੇ ਇੱਥੇ, ਪਰ ਸਿੰਗ ਬਹੁਤ ਮੋਟਾ ਕੱਢਦਾ।
ਹੂੰ।
ਇਹ ਵੀ ਦੁੱਲੇ ਦਾ ਹੀ ਆਪਣੇ ਡੱਬੇ ਬੱਚੇ ਦਾ।
ਇਹ ਵੀ ਦੁੱਲੇ ਦਾ ਹੈ, ਡੱਬੇ ਦਾ।
ਹਾਂਜੀ,
ਇਹ ਨਾਗਰੇ ਚ ਆ ਗਿਆ, ਇਹਦੀ ਮਾਂ ਨਾਗਰੀ ਆ।
ਇਹਦੀ ਮਾਂ ਨਾਗਰੀ ਹੈ ਵੀਰੇ।
ਠੀਕ ਹੈ।
ਬੜੇ ਚੰਗੇ ਬੱਚੇ ਆਇਆ ਬਾਈ ਐਤਕੀ, ਲਗਭਗ ਉੱਚੇ ਮੱਥੇ ਦੇ ਵਿੱਚ ਬਹੁਤ ਬੱਚੇ ਆਏ ਆ।
ਹੂੰ। ਇਹਦੀ ਸੇਲ ਵੀ ਕਰਤੇ ਹੋਣਗੇ ਕੁਛ?
ਹਾਂ, ਕੁਛ ਕਰਤੇ ਸੇਲ, ਕੁਛ ਹੈਗੇ ਆ ਵੀਰੇ।
ਹੂੰ।
ਐਤਕੀ ਜ਼ਿਆਦਾਤਰ ਮੇਰਾ ਫੋਕਸ ਹੈਗਾ ਵੀ ਮੈਂ ਦਸ ਤੋਂ ਬਾਰਾਂ ਬਰੀਡਰ ਜਿਹੜੇ ਘਰੇ ਪਾਲੂੰਗਾ ਬਾਈ, ਦਸ ਤੋਂ ਬਾਰਾਂ ਬੱਚੇ ਘਰੇ ਰੱਖੂੰਗਾ।
ਅੱਛਾ, ਦਸ ਤੋਂ ਬਾਰਾਂ। ਠੀਕ ਹੈ।
ਹਾਂ, ਉਹ ਕਾਫੀ ਭਰਾ ਆਏ ਹੁੰਦੇ ਆ ਨਾ, ਕਈ ਬੱਚਿਆਂ 'ਚ ਨਹੀਂ ਪਤਾ ਲੱਗਦਾ ਕਾਫੀ ਭਰਾਵਾਂ ਨੂੰ, ਤਾਂ ਫਿਰ ਉਹ ਜਿਹੜੇ ਸਹਿਮੀ ਕਰਕੇ ਲੈ ਜਾਂਦੇ ਆ।
ਹੂੰ ਹੂੰ
ਹੁਣ ਕਈ ਤਾਂ ਸਾਡੇ ਕੋਲ ਇਦਾਂ ਦੀਆਂ ਬੁਕਿੰਗ ਆਈ ਹੋਈਆਂ ਨੇ, ਉਹ ਕਹਿੰਦੇ ਬਾਈ ਪੰਜ ਤੋਂ ਸੱਤ ਮਹੀਨਿਆਂ ਦਾ ਸਾਨੂੰ ਬੱਚਾ ਕਰਕੇ ਦਿਓ।
ਹੂੰ। ਲੈ ਪੂਰਾ ਬੱਕਰਾ ਹੈ।
ਹਾਂਜੀ ਵੀਰੇ,
ਹਾਈਟ ਇਹਦੀ ਵੀ ਵਾਹਵਾ ਬਾਈ।
ਇਹ ਹਾਂ ਬਾਈ, ਇਹ ਸੰਤਾਲੀ ਅੜਤਾਲੀ ਇੰਚ ਦਾ ਵੀਰੇ।
ਕਿੰਨੀ ਹੋਊ ਇਹਦੀ? ਚਾਲੀ ਅੜਤਾਲੀ ਇੰਚ ਹੈਗੀ ਹੈ ਨਾ।
ਹਾਂ, ਬਹੁਤ ਮੋਟਾ ਬਾਈ ਇਹ ਤਾਂ।
ਸਿੰਗ ਇਹਦਾ ਵੀ ਵਾਹਵਾ ਮੋਟਾ।
ਮੰਨ ਲਾ ਆਪਾਂ ਵੇਚਿਆ ਸੀ, ਉਹਨਾਂ ਨੇ ਸਿੰਗ ਸੁੰਗ ਵੱਢਤਾ, ਬਾਹਲਾ ਸੋਹਣਾ ਸਿੰਗ ਸੀ ਇਹਦਾ।
ਅੱਛਾ, ਇਹ ਵਾਪਸ ਲੈ ਲਿਆ ਉਹਨਾਂ ਤੋਂ।
ਹਾਂਜੀ ਵੀਰੇ, ਇਹ ਵਾਪਸ ਲਿਆ ਆਪਾਂ ਨੌ ਦਸ ਮਹੀਨਿਆਂ ਬਾਅਦ ਵੀਰੇ, ਆਪਣੇ ਘਰੇ ਵਾਪਸ ਆਇਆ ਇਹ।
ਹੂੰ
ਬੜੇ ਚੰਗੇ ਰਿਜ਼ਲਟ ਆਏ ਇਹਦੇ ਤੇ ਉਹ ਵੀ ਟੈਸਟੀਕਲਾਂ ਦਾ ਬਹੁਤ ਸੋਧਾ ਬੱਚਾ।
ਅੱਛਾ, ਇਹ ਤੋਂ ਤਾਂ ਲੈਤੀ ਹੋਈ ਬਰੀਡਿੰਗ ਪਹਿਲਾਂ।
ਇਹ ਤੋਂ ਬਾਈ ਤਿੰਨ ਚਾਰ ਵਾਰ ਬਰੀਡਿੰਗ ਲੈ ਲਈ, ਇਸ ਵਾਰ ਫੇਰ ਆਉਣ ਸਾਰੇ ਤੋਂ ਬੱਕਰੀਆਂ ਲਵਾਤੀਆਂ।
ਹੂੰ ਅੱਛਾ, ਇਹ ਬੱਚੇ ਚੰਗੇ ਪਾਉਂਦਾ।
ਬੜੇ ਬਹੁਤ ਚੰਗੇ ਬੱਚੇ ਪਾਉਂਦਾ ਬਾਈ, ਮਾਵਾਂ ਬਹੁਤ ਇਹਦੀਆਂ ਧੀਆਂ ਬਹੁਤ ਚੰਗੀਆਂ ਦੁੱਧ ਦੁੱਧ ਨੂੰ ਵੀ। ਬਾਕੀ ਇਹਨਾਂ ਦੇ ਬੱਚਿਆਂ 'ਚ ਸਫਾਈ ਬਹੁਤ ਆ, ਬਾਹਲੇ ਬਰੀਕ ਬੱਚੇ ਦਿੰਦਾ ਇਹ।
ਠੀਕ ਹੈ, ਤੇ ਠੀਕ ਹੈ ਕਾਲੇ ਬਾਈ, ਧੰਨਵਾਦ ਤੁਹਾਡਾ ਜਿਹੜਾ ਸਮਾਂ ਦਿੱਤਾ ਨਾ, ਫਾਰਮ ਦਿਖਾਇਆ, ਬੱਕਰੀਆਂ ਦਿਖਾਈਆਂ, ਬੱਕਰੇ ਦਿਖਾਏ ਤੁਹਾਡੇ।
ਧੰਨਵਾਦ ਬਾਈ। ਹਾਂਜੀ ਹਾਂਜੀ, ਤੁਹਾਡਾ ਵੀ ਬੜਾ ਧੰਨਵਾਦ ਵੀਰੇ, ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਆਪਣੇ ਕੋਲੇ ਆਏ ਤੇ ਸਾਰੇ ਹੀ Valaiti TV ਦੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।